ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਗੁਰਪ੍ਰੀਤ ਸਿੰਘ ਢਿੱਲੋਂ। ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਲਈ ਸਮਾਜ ਸੇਵੀ ਸੰਸਥਾਵਾਂ ਤੇ ਰਾਜਨੀਤਿਕ ਲੋਕਾਂ ਦਾ ਅਜਨਾਲਾ ਵੱਲ ਨੂੰ ਆਉਣਾ ਲਗਾਤਾਰ ਜਾਰੀ ਹੈ। ਸਾਡੇ ਨਾਲ ਨੇ ਅੰਮ੍ਰਿਤਸਰ ਤੋਂ ਵਿਧਾਇਕਾ ਜੀਵਨਜੋਤ ਕੌਰ ਜੀ, ਜੋ ਅੱਜ ਸਵੇਰ ਤੋਂ ਹੀ ਲਗਾਤਾਰ ਹੜ੍ਹ ਪ੍ਰਭਾਵਿਤ ਲੋਕਾਂ ਦੀ ਜਿਹੜੇ ਹਾਲ ਜਾਣ ਰਹੇ ਆ, ਉਹਨਾਂ ਨੂੰ ਸਮੱਗਰੀ ਪਹੁੰਚਾ ਰਹੇ ਆ। ਉਹਨਾਂ ਵੱਲੋਂ ਇੱਕ ਨਵੀਂ ਮੁਹਿੰਮ ਦਾ ਆਗਾਜ਼ ਵੀ ਕੀਤਾ ਜਾ ਰਿਹਾ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਮੈਮ, ਸਭ ਤੋਂ ਪਹਿਲਾਂ ਤੁਹਾਡਾ Ajit WebTV ਤੇ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, thank you.
ਅੱਜ ਤੁਸੀਂ ਹੜ੍ਹ ਪ੍ਰਭਾਵਿਤ ਏਰੀਆ ਦਾ ਜਾਇਜ਼ਾ ਲੈ ਕੇ ਆਏ, ਜੋ ਬਹੁਤ ਭਿਆਨਕ ਮੰਜ਼ਰ ਦੇਖਣ ਨੂੰ ਮਿਲ ਰਿਹਾ, ਕਈ ਨੁਕਸਾਨ ਹੋਇਆ, ਕੀ ਕਹਿਣਾ?
ਅ, ਦੇਖੋ, ਅੱਜ ਹੀ ਨਹੀਂ, ਮੈਂ ਪਿਛਲੇ ਕਾਫੀ ਸਮੇਂ ਤੋਂ, ਜਦੋਂ ਤੋਂ ਸਾਡੇ ਤੇ ਇਹ ਮੁਸੀਬਤ ਪਈ ਹੈ, ਅ, ਮੈਂ ਉਸ ਦਿਨ ਤੋਂ ਹੀ ਅਜਨਾਲੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਗਈ ਹਾਂ। ਸੋ ਜੋ ਮੰਜ਼ਰ ਹੈ ਉਹ ਚੰਗਾ ਨਹੀਂ ਹੈ, ਦੇਖ ਕੇ ਬਹੁਤ ਮਨ ਉਦਾਸ ਹੁੰਦਾ ਹੈ, ਮਨ ਭਾਰੀ ਵੀ ਹੈ, ਅਪਸੈਟ ਹੋ ਕੇ ਜਾਂਦੇ ਹਾਂ, ਕਿਉਂਕਿ ਜਦੋਂ ਅਸੀਂ ਚਿਹਰੇ ਦੇਖਦੇ ਹਾਂ ਤਾਂ ਅ, ਚਿਹਰੇ ਜਾਏ ਸਾਨੂੰ ਕਹਿੰਦੇ ਇਹੀ ਨੇ ਵੀ ਚੜ੍ਹਦੀ ਕਲਾ 'ਚ ਹਾਂ, ਪਰ ਚਿਹਰਿਆਂ ਤੋਂ ਦੇਖ ਕੇ ਲੱਗਦਾ ਵੀ ਚੜ੍ਹਦੀ ਕਲਾ 'ਚ ਨਹੀਂ ਹੈ, ਢਹਿੰਦੀ ਕਲਾ 'ਚ ਨੇ ਕਈ ਲੋਕ, ਹੈ ਨਾ। ਅਤੇ ਕਈ ਘਰ ਮੈਂ ਇਹੋ ਜਿਹੇ ਦੇਖੇ ਜਿਹੜੇ ਦਸ ਦਸ ਫੁੱਟ ਪਾਣੀ ਆਸ-ਪਾਸ ਅਤੇ ਇਕੱਲਾ ਘਰ ਹੈ ਅੰਦਰ, ਬਜ਼ੁਰਗ ਇਕੱਲਾ ਉੱਪਰ ਹੈ, ਛੱਤ ਦੇ ਉੱਤੇ ਤਰਪਾਲ ਲਗਾਈ ਹੋਈ ਹੈ ਅਤੇ ਇਕੱਲਾ ਬਜ਼ੁਰਗ ਹੈ, ਘਰ ਕੁਛ ਵੀ ਨਹੀਂ ਹੈ, ਸਭ ਰੁੜ ਗਿਆ ਹੋਇਆ, ਡੰਗਰ ਨਹੀਂ ਪਤਾ ਕਿੱਥੇ ਨੇ, ਹੈ ਨਾ। ਸੋ ਅੱਛਾ ਨਹੀਂ ਹੈ, ਪਰ ਜਿਹੜੀ ਇੱਕ ਜਿਹਨੂੰ ਕਹੋ ਨਾ ਇੱਕ ਜਿਹੜੀ ਆਸ ਦੀ ਕਿਰਨ ਹੈ, ਉਹ ਇਹ ਹੈ ਕਿ ਬਹੁਤ ਲੋਕ ਇਸ ਵੇਲੇ ਮਦਦ ਲਈ ਆ ਰਹੇ ਨੇ, ਹੈ ਨਾ। ਹਰਿਆਣੇ ਤੋਂ ਵੀ, ਬਹੁਤ ਸਾਰੀਆਂ ਸਟੇਟਸ ਤੋਂ ਵੀ ਜਿਹੜੇ ਲੋਕ ਨੇ ਉਹ ਇਹ ਦਰਦ ਨੂੰ ਮਹਿਸੂਸ ਕਰ ਰਹੇ ਨੇ, ਸਮਝ ਰਹੇ ਨੇ ਕਿ ਇਸ ਵੇਲੇ Punjab ਨੂੰ ਹਰ ਕਿਸੇ ਦੀ ਲੋੜ ਹੈ। ਸੋ ਸਾਰੇ ਜਣੇ ਜਿਹੜਾ ਇੱਥੇ ਆ ਰਹੇ ਨੇ ਉਹ ਸਾਡੀ ਇੱਕ ਉਮੀਦ ਦੀ ਕਿਰਨ ਹੈਗੀ ਹੈ। ਔਰ ਮੈਂ ਉਹਨਾਂ ਸਾਰਿਆਂ ਨੂੰ ਇਹ ਕਹਾਂਗੀ ਕਿ ਤੁਸੀਂ ਅੱਜ ਆ ਰਹੇ ਹੋ ਅਤੇ ਸਾਨੂੰ ਦਸ ਦਿਨ ਬਾਅਦ ਜਦੋਂ ਇਹ ਪਾਣੀ ਉਤਰਦਾ, ਜਿੰਨੇ ਵੀ ਦਿਨ ਬਾਅਦ ਇਹ ਪਾਣੀ ਉਤਰਦਾ, ਸਾਡਾ ਸਭ ਤੋਂ ਵੱਡਾ ਚੈਲੰਜ ਉਹ ਟਾਈਮ ਹੋਏਗਾ ਔਰ ਸਾਡਾ ਉਸ ਤੋਂ ਵੀ ਵੱਡਾ ਚੈਲੰਜ ਹੋਏਗਾ ਇਹਨਾਂ ਪਰਿਵਾਰਾਂ ਦਾ ਮੁੜ ਵਸੇਬਾ, ਇਹਨਾਂ ਪਰਿਵਾਰਾਂ ਨੂੰ ਰੀਹੈਬਿਲੀਟੇਟ ਕਰਨਾ, ਆਪਦੇ ਪੈਰਾਂ ਸਿਰ ਦੁਬਾਰਾ ਤੋਂ ਖੜ੍ਹੇ ਕਰਨਾ। ਸੋ ਮੈਂ ਅੱਜ ਤੁਹਾਡੇ ਰਾਹੀਂ ਇਹ ਸਾਰਿਆਂ ਨੂੰ ਇੱਕ ਅਪੀਲ ਕਰਨੀ ਚਾਹੁੰਦੀ ਹਾਂ ਕਿ ਆਓ ਸਾਰੇ ਜਣੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅਸੀਂ ਇੱਕ ਇੱਕ ਪਰਿਵਾਰ ਨੂੰ ਗੋਦ ਲੈਂਦੇ ਹਾਂ, ਤਾਂ ਕਿ ਸਾਨੂੰ ਪਤਾ ਹੋਏ ਕਿ ਇਸ ਪਰਿਵਾਰ ਨੂੰ ਇਹ ਜ਼ਰੂਰਤ ਸੀ, ਅਸੀਂ ਇਹ ਪੂਰੀ ਕਰਤੀ ਹੈ, ਇਸ ਪਰਿਵਾਰ ਨੂੰ ਇਹ ਜ਼ਰੂਰਤ ਸੀਗੀ, ਅਸੀਂ ਇਹ ਪੂਰੀ ਕਰਤੀ। ਉਹਦੇ ਵਿੱਚ ਕਿਤੇ ਵੀ ਕੋਈ ਅਨਈਕੁਅਲ ਡਿਸਟ੍ਰੀਬਿਊਸ਼ਨ ਵਾਲਾ ਸੀਨ ਨਹੀਂ ਆਉਂਦਾ, ਉਹਦੇ 'ਚ ਜਿਹਦੀ ਜਿਹਦੀ ਜਿਵੇਂ ਦੀ ਲੋੜ ਹੋਏਗੀ ਉਹ ਪੂਰੀ ਕੀਤੀ ਜਾਏਗੀ। ਸੋ ਉਹਦੇ ਲਈ ਮੈਂ ਚਾਹੁੰਦੀ ਹਾਂ ਵੀ ਸਾਰੇ ਜਣੇ ਇਕੱਠੇ ਹੋਈਏ।
ਤੁਹਾਡੇ ਵੱਲੋਂ ਇੱਕ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ, ਉਸ ਮੁਹਿੰਮ ਦਾ ਕੀ ਨਾਮ ਹੋਏਗਾ ਤੇ ਕੀ ਉਹਦੀਆਂ ਗਤੀਵਿਧੀਆਂ ਹੋਣਗੀਆਂ?
ਆ ਦੇਖੋ, ਮੁਹਿੰਮ ਤਾਂ ਇਹੀ ਮੈਂ ਚਾਹੁੰਦੀ ਸੀ ਕਿ ਅਡੋਪਟ ਅ ਫੈਮਿਲੀ ਹੈ, ਹੈ ਨਾ, ਵੀ ਇੱਕ ਪਰਿਵਾਰ ਨੂੰ ਗੋਦ ਲਈਏ ਜਾਂ ਇੱਕ ਪਰਿਵਾਰ ਮੈਂ ਜ਼ਿੰਮੇਵਾਰ, ਕਿ ਇੱਕ ਪਰਿਵਾਰ ਲਈ ਮੇਰੀ ਜ਼ਿੰਮੇਵਾਰੀ ਹੈ ਕਿ ਇਹ ਪਰਿਵਾਰ ਲਈ ਮੈਂ ਉਦੋਂ ਤੱਕ ਜ਼ਿੰਮੇਵਾਰੀ ਲਵਾਂਗਾ ਜਦੋਂ ਤੱਕ ਇਸ ਪਰਿਵਾਰ ਦੀ ਜਿਹੜੀ ਜ਼ਿੰਦਗੀ ਹੈ ਉਹ ਉਹਦੀ ਗੱਡੀ ਲੀਹ 'ਤੇ ਨਹੀਂ ਆ ਜਾਂਦੀ, ਹੈ ਨਾ, ਜਦ ਤੱਕ ਇਹ ਰੀਹੈਬਿਲੀਟੇਟ ਨਹੀਂ ਹੋ ਜਾਂਦੇ, ਜਦ ਤੱਕ ਉਹ ਮੁੜ ਨਹੀਂ ਵਸ ਜਾਂਦੇ, ਉਦੋਂ ਤੱਕ ਜਿਹੜੀ ਸਾਡੀ ਜ਼ਿੰਮੇਵਾਰੀ ਹੈ। ਸਾਡੇ ਕੋਲ ਬਹੁਤ ਸਾਰੀਆਂ ਟੀਮਾਂ ਇਹਦੇ ਲਈ ਤਿਆਰ ਨੇ। ਜਿਵੇਂ ਜੇ ਮੈਂ ਗੱਲ ਕਰਾਂ ਤਾਂ ਰਾਤ ਮੈਂ ਇੱਕ ਰੋਟਰੀ ਦੇ ਪਲੈਟਫਾਰਮ 'ਤੇ ਗੱਲ ਕੀਤੀ ਸੀ, ਤਾਂ ਉੱਥੇ ਹੀ ਜਿਹੜੇ ਲੋਕ ਬੈਠੇ ਸੀ ਉਹਨਾਂ ਨੇ ਹੀ ਮੈਨੂੰ ਕਹਿ ਦਿੱਤਾ, ਔਰ ਹੁਣ ਤੱਕ ਮੇਰੇ ਕੋਲ ਤਕਰੀਬਨ ਢਾਈ ਤਿੰਨ ਸੌ ਫੈਮਿਲੀਜ਼ ਦੇ ਲਈ ਤਾਂ ਕਾਲ ਆ ਵੀ ਚੁੱਕੇ ਹੈਗੇ ਆ। ਸੋ ਅਸੀਂ ਸਾਡੇ ਲਈ ਉਹ ਕੋਈ ਇੰਨਾ ਵੱਡਾ ਕੰਮ ਨਹੀਂ। ਅਸੀਂ ਉਹ ਪਰ ਉਹ ਵਾਲੇ ਅਸੀਂ ਪਿੰਡ ਆਈਡੈਂਟੀਫਾਈ, ਪਿੰਡਾਂ 'ਚ ਅਸੀਂ ਪਹਿਲੇ ਘੁੰਮ ਰਹੇ ਹਾਂ, ਅਸੀਂ ਉਹ ਪਿੰਡ ਆਈਡੈਂਟੀਫਾਈ ਕਰਕੇ ਆਪਣੇ ਜਿਹੜੀਆਂ ਟੀਮਾਂ ਨੇ ਉਹਨਾਂ ਨੂੰ ਉਹਨਾਂ ਪਿੰਡਾਂ 'ਚ ਭੇਜ ਦੇਣਾ ਕਿ ਹਰ ਪਰਿਵਾਰ ਦੀ ਤੁਸੀਂ ਰਿਕੁਆਇਰਮੈਂਟ ਲੈ ਆਓ। ਡੋਨਰ ਸਾਡੇ ਕੋਲ ਹੋਏਗਾ, ਡੋਨਰ ਨੂੰ ਅਸੀਂ ਕਹਿਣਾ ਆਹ ਤੁਹਾਡਾ ਪਰਿਵਾਰ ਹੈ, ਤੁਹਾਡਾ ਪਰਿਵਾਰ ਹੈ, ਤੁਹਾਡਾ ਪਰਿਵਾਰ ਹੈ, ਇਹਨੂੰ ਇਹਦਾ ਮੁੜ ਵਸੇਬਾ ਤੁਹਾਡੀ ਜ਼ਿੰਮੇਵਾਰੀ, ਇਹਦਾ ਮੁੜ ਵਸੇਬਾ ਤੁਹਾਡੀ ਜ਼ਿੰਮੇਵਾਰੀ ਹੈ। ਸੋ ਅਸੀਂ ਸਾਰੇ ਜਣੇ ਇੱਕ ਪਲੇਟਫਾਰਮ ਤੇ ਆਈਏ ਔਰ ਮੈਨੂੰ ਲੱਗਦਾ ਕਿ ਅਗਰ ਅਸੀਂ ਇਸ ਪਲੇਟਫਾਰਮ ਤੇ ਆਉਂਦੇ ਹਾਂ ਤਾਂ ਇੱਕ ਬਹੁਤ ਵਧੀਆ ਉਪਰਾਲਾ ਹੋਏਗਾ।
ਮੈਮ, ਆਪਾਂ ਦੇਖ ਰਹੇ, ਤੁਸੀਂ ਵੀ ਦੇਖਿਆ ਹੋਊਗਾ, ਅਸੀਂ ਵੀ ਡੇਲੀ ਵੇਖਦੇ ਹਾਂ ਜਦੋਂ ਕਵਰਿੰਗ ਕਰੀਦੀ ਆ ਕਿ ਪੂਰਾ Punjab ਨਹੀਂ, ਹਰਿਆਣਾ, ਰਾਜਸਥਾਨ ਜਾਂ ਹੋਰ ਸਟੇਟਾਂ ਤੋਂ ਜਿਹੜੇ ਆ ਦਾਨੀ ਸੱਜਣਾ ਸਮਾਜ ਸੇਵੀ ਲੋਕ ਆ ਅਜਨਾਲੇ ਵੱਲ ਨੂੰ ਵੀ ਹੀਰਾਂ ਘੱਤ ਕੇ ਆ ਰਹੇ ਆ, ਪਰ ਕੁਝ ਲੋਕ ਅਜਿਹੇ ਹੈਗੇ ਆਪਣੇ ਇੱਧਰ ਏਰੀਏ ਦੇ ਵਿੱਚ ਉਹ ਦੁਰਵਰਤੋਂ ਵੀ ਕਰ ਰਹੇ ਆ, ਸਮਾਨ ਦੀ ਜਮ੍ਹਾਂਖੋਰੀ ਵੀ ਕਰ ਰਹੇ ਆ, ਇਕੱਠਾ ਕਰ ਰਹੇ ਆ। ਕਿਵੇਂ ਦੇਖਦੇ ਜੋ ਸਾਰਿਆਂ ਨੂੰ?
ਆ ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਜਿਹੜੇ ਦੂਰ ਦੁਰਾਡਿਓਂ ਸਾਰੇ ਜਣੇ ਇਸ ਵੇਲੇ Punjab ਦੇ ਵਿੱਚ ਆ ਰਹੇ ਆ, ਸੇਵਾ ਕਰਨ ਦੀ ਮਨਸ਼ਾ ਦੇ ਨਾਲ ਆ ਰਹੇ ਆ। ਪਰ ਐਟ the same time ਮੈਂ ਸੁਨੇਹਾ ਦੇਣਾ ਚਾਹੁੰਦੀ ਹਾਂ, ਜਿਹੜੇ ਲੋਕ ਅਨਨੈਸੈਸਰੀਲੀ ਕਿਸੇ ਚੀਜ਼ ਨੂੰ ਸਟੋਰ ਕਰ ਰਹੇ ਆ ਤੇ ਆਪਾਂ ਥੋੜ੍ਹਾ ਰੱਬ ਤੋਂ ਡਰੀਏ। ਰੱਬ ਨਾ ਕਰੇ ਕਿ ਸਾਨੂੰ ਇਹੋ ਜਿਹੇ ਹਾਲਾਤਾਂ 'ਚ ਕਦੇ ਰਾਸ਼ਨ ਲੈਣਾ ਪਏ। ਸੋ ਇੱਦਾਂ ਨਾ ਕਰੀਏ, ਜਿਹੜੇ ਜੈਨੂਇਨਲੀ ਨੀਡੀ ਨੇ, ਜਿੱਥੇ ਜੈਨੂਇਨਲੀ ਰਿਕੁਆਇਰਮੈਂਟ ਹੈ, ਸਮਾਨ ਸਿਰਫ ਉੱਥੇ ਭੇਜਿਆ ਜਾਏ।
ਅੱਜ ਤੁਸੀਂ ਵੱਖ-ਵੱਖ ਏਰੀਆ ਦਾ ਅਜਨਾਲਾ ਦਾ ਦੌਰਾ ਕੀਤਾ, ਕਿਹੋ ਜਿਹੇ ਹਾਲਾਤ ਤੁਹਾਡੇ ਸਾਹਮਣੇ ਨਜ਼ਰ ਆਏ?
ਆ ਦੇਖੋ, ਮੈਂ ਤਾਂ ਪਰਸੋਂ ਵੀ ਗਈ ਸੀ, ਮੈਂ ਅੱਜ ਵੀ ਆਈ ਹਾਂ, ਮੈਂ ਤਿੰਨ ਦਿਨ ਪਹਿਲਾਂ ਵੀ ਆਈ ਹਾਂ। ਹਾਲਾਤ ਤਾਂ ਚੰਗੇ ਨਹੀਂ ਹੈ, ਹੈ ਨਾ। ਅੱਜ ਸਵੇਰੇ ਉਹ ਦਿਖਾ ਰਹੇ ਸੀ, ਕਹਿੰਦੇ ਮੈਂ ਸਾਈਕਲ ਤੇ ਕਿਤੇ ਜਾਣ ਦਾ ਸੋਚਿਆ ਕਿਉਂਕਿ ਥੱਲੇ ਤੇ ਪਾਣੀ ਸੀ, ਤਾਂ ਸਾਈਕਲ ਦੇ ਉੱਤੇ ਸੱਪ ਸੀ ਕਿੰਨਾ ਵੱਡਾ ਬੈਠਾ ਹੋਇਆ। ਸੋ ਇਹ ਜੇ ਅਸੀਂ ਵੀ ਜਦੋਂ ਬੋਟ 'ਚ ਜਾਂਦੇ ਰਹੇ, ਅਸੀਂ ਕਿੰਨੇ ਹੀ ਸੱਪ ਦੇਖੇ ਆ। ਸੋ ਹਾਲਾਤ ਚੰਗੇ ਨਹੀਂ ਆ। ਮੈਂ ਤਾਂ ਦੱਸ ਰਹੀ ਹਾਂ ਕਿ ਜਿੱਦਾਂ ਨੇ ਪਾਣੀ ਥੱਲੇ ਆਉਣਾ, ਸਾਡੇ ਲਈ ਸਭ ਤੋਂ ਵੱਡਾ ਚੈਲੰਜ ਜਿਹੜਾ ਉਹ ਹੈ। ਸੋ ਆਪਣੀ ਐਨਰਜੀ, ਰਿਸੋਰਸ ਆਪਾਂ ਉਸ ਟਾਈਮ ਲਈ ਬਚਾ ਕੇ ਰੱਖੀਏ।
ਕੁਝ ਮੌਤਾਂ ਵੀ ਹੋਈਆਂ ਦੇਖ ਰਹੇ ਆਪਾਂ।
ਹਾਂਜੀ, ਹੋ ਰਹੀਆਂ, ਬਹੁਤ ਬਹੁਤ ਮੰਦਭਾਗੀ ਗੱਲ ਹੈ, ਪਰ ਇਹ ਕੁਦਰਤ ਦੀ ਕਰੋਪੀ ਹੈ, ਇਹਨੂੰ ਸਾਰੇ ਅਸੀਂ ਰਲ ਮਿਲ ਕੇ ਤਾਂ ਨਜਿੱਠ ਸਕਦੇ ਹਾਂ, ਪਰ ਜੇ ਅਸੀਂ ਆਪਣਾ ਆਹ ਰਵੱਈਆ ਰੱਖਿਆ ਕਿ ਅਸੀਂ ਆਹ ਵੀ ਸਟੋਰ ਕਰ ਲਈਏ, ਅਸੀਂ ਆਹ ਇੱਥੇ ਇਕੱਠਾ ਕਰ ਲਈਏ, ਤਾਂ ਇਹ ਇਹ ਬਹੁਤ ਗਲਤ ਹੋਏਗਾ।
ਆਮ ਲੋਕਾਂ ਨੂੰ ਕੀ ਅਪੀਲ ਕਰੋਗੇ ਹੁਣ ਇਹਨਾਂ ਹਾਲਾਤਾਂ ਦੇ ਮੱਦੇ?
ਬਸ ਮੈਂ ਸਾਰੇ ਲੋਕਾਂ ਨੂੰ ਇਹੀ ਅਪੀਲ ਕਰਨੀ ਚਾਹੁੰਦੀ ਹਾਂ ਕਿ ਇਸ ਵੇਲੇ ਇਸ ਕਹਿਰ ਨੂੰ ਸਿਆਣਪ ਦੇ ਨਾਲ, ਏਕੇ ਦੇ ਨਾਲ ਆਪਾਂ ਨਜਿੱਠੀਏ। ਮੈਂ ਬਾਰ-ਬਾਰ ਕਹਿ ਰਹੀ ਹਾਂ ਕਿ ਜਿੱਥੇ ਜਿਹਨੂੰ ਜੋ ਲੋੜ ਹੈ ਨਾ, ਆਪਣੀ ਡਿਊਟੀ ਸਮਝਦੇ ਹੋਏ, ਨੈਤਿਕ ਜ਼ਿੰਮੇਵਾਰੀ ਸਮਝਦੇ ਹੋਏ ਅਸੀਂ ਉੱਥੇ ਉਹ ਪਹੁੰਚਾਈਏ।
ਧੰਨਵਾਦ ਜੀ। ਸੋ ਇਹ ਸਨ ਵਿਧਾਇਕਾ ਜੀਵਨਜੋਤ ਕੌਰ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜੇ ਹੜ੍ਹ ਪ੍ਰਭਾਵਿਤ ਜਿਹੜਾ ਹਾਲਾਤ ਨੇ ਜਿਹੜੇ ਰੂਬਰੂ ਕੀਤਾ ਤਾਂ ਦਰਸ਼ਕਾਂ ਦੇ, ਇਸ ਦੇ ਨਾਲ ਜਿਹੜੀ ਉਹਨਾਂ ਵੱਲੋਂ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ ਉਹਦੇ ਨਾਲ ਦੱਸ- ਉਹਦੇ ਬਾਰੇ ਵੀ ਵਿਸਤਾਰਪੂਰਵਕ ਜਾਣਕਾਰੀ ਦਿੱਤੀ। ਇਸ ਦੇ ਨਾਲ ਹੀ ਉਹਨਾਂ ਜਿਹੜਾ ਲੋਕ ਜੋ ਦੁਰਵਰਤੋਂ ਕਰ ਰਿਹਾ, ਸਮਾਨ ਜਮ੍ਹਾਂ ਕਰ ਰਿਹਾ, ਉਹਨਾਂ ਨੂੰ ਵੀ ਅਪੀਲ ਕੀਤੀ ਤੇ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਅਪੀਲ ਕੀਤੀ ਕਿ ਉਹ ਲੋੜਵੰਦਾਂ ਤੱਕ ਹੀ ਸਮਾਨ ਪਹੁੰਚਾਉਣ। ਅਜਨਾਲਾ ਤੋਂ Ajit WebTV ਲਈ ਗੁਰਪ੍ਰੀਤ ਸਿੰਘ ਢਿੱਲੋਂ ਦੀ ਰਿਪੋਰਟ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਗੁਰਪ੍ਰੀਤ ਸਿੰਘ ਢਿੱਲੋਂ। ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਲਈ ਸਮਾਜ ਸੇਵੀ ਸੰਸਥਾਵਾਂ ਤੇ ਰਾਜਨੀਤਿਕ ਲੋਕਾਂ ਦਾ ਅਜਨਾਲਾ ਵੱਲ ਨੂੰ ਆਉਣਾ ਲਗਾਤਾਰ ਜਾਰੀ ਹੈ। ਸਾਡੇ ਨਾਲ ਨੇ ਅੰਮ੍ਰਿਤਸਰ ਤੋਂ ਵਿਧਾਇਕਾ ਜੀਵਨਜੋਤ ਕੌਰ ਜੀ, ਜੋ ਅੱਜ ਸਵੇਰ ਤੋਂ ਹੀ ਲਗਾਤਾਰ ਹੜ੍ਹ ਪ੍ਰਭਾਵਿਤ ਲੋਕਾਂ ਦੀ ਜਿਹੜੇ ਹਾਲ ਜਾਣ ਰਹੇ ਆ, ਉਹਨਾਂ ਨੂੰ ਸਮੱਗਰੀ ਪਹੁੰਚਾ ਰਹੇ ਆ। ਉਹਨਾਂ ਵੱਲੋਂ ਇੱਕ ਨਵੀਂ ਮੁਹਿੰਮ ਦਾ ਆਗਾਜ਼ ਵੀ ਕੀਤਾ ਜਾ ਰਿਹਾ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਮੈਮ, ਸਭ ਤੋਂ ਪਹਿਲਾਂ ਤੁਹਾਡਾ Ajit WebTV ਤੇ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, thank you.
ਅੱਜ ਤੁਸੀਂ ਹੜ੍ਹ ਪ੍ਰਭਾਵਿਤ ਏਰੀਆ ਦਾ ਜਾਇਜ਼ਾ ਲੈ ਕੇ ਆਏ, ਜੋ ਬਹੁਤ ਭਿਆਨਕ ਮੰਜ਼ਰ ਦੇਖਣ ਨੂੰ ਮਿਲ ਰਿਹਾ, ਕਈ ਨੁਕਸਾਨ ਹੋਇਆ, ਕੀ ਕਹਿਣਾ?
ਅ, ਦੇਖੋ, ਅੱਜ ਹੀ ਨਹੀਂ, ਮੈਂ ਪਿਛਲੇ ਕਾਫੀ ਸਮੇਂ ਤੋਂ ਜਦੋਂ ਤੋਂ ਸਾਡੇ ਤੇ ਇਹ ਮੁਸੀਬਤ ਪਈ ਹੈ, ਅ, ਮੈਂ ਉਸ ਦਿਨ ਤੋਂ ਹੀ ਅਜਨਾਲੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਗਈ ਹਾਂ। ਸੋ ਜੋ ਮੰਜ਼ਰ ਹੈ ਉਹ ਚੰਗਾ ਨਹੀਂ ਹੈ, ਦੇਖ ਕੇ ਬਹੁਤ ਮਨ ਉਦਾਸ ਹੁੰਦਾ ਹੈ, ਮਨ ਭਾਰੀ ਵੀ ਹੈ, ਅਪਸੈਟ ਹੋ ਕੇ ਜਾਂਦੇ ਹਾਂ, ਕਿਉਂਕਿ ਜਦੋਂ ਅਸੀਂ ਚਿਹਰੇ ਦੇਖਦੇ ਹਾਂ ਤਾਂ ਅ, ਚਿਹਰੇ ਜਾਏ ਸਾਨੂੰ ਕਹਿੰਦੇ ਇਹੀ ਨੇ ਵੀ ਚੜ੍ਹਦੀ ਕਲਾ 'ਚ ਹਾਂ, ਪਰ ਚਿਹਰਿਆਂ ਤੋਂ ਦੇਖ ਕੇ ਲੱਗਦਾ ਵੀ ਚੜ੍ਹਦੀ ਕਲਾ 'ਚ ਨਹੀਂ ਹੈ, ਢਹਿੰਦੀ ਕਲਾ 'ਚ ਨੇ ਕਈ ਲੋਕ, ਹੈ ਨਾ। ਅਤੇ ਕਈ ਘਰ ਮੈਂ ਇਹੋ ਜਿਹੇ ਦੇਖੇ ਜਿਹੜੇ ਦਸ ਦਸ ਫੁੱਟ ਪਾਣੀ ਆਸ-ਪਾਸ ਅਤੇ ਇਕੱਲਾ ਘਰ ਹੈ ਅੰਦਰ, ਬਜ਼ੁਰਗ ਇਕੱਲਾ ਉੱਪਰ ਹੈ, ਛੱਤ ਦੇ ਉੱਤੇ ਤਰਪਾਲ ਲਗਾਈ ਹੋਈ ਹੈ ਅਤੇ ਇਕੱਲਾ ਬਜ਼ੁਰਗ ਹੈ, ਘਰ ਕੁਛ ਵੀ ਨਹੀਂ ਹੈ, ਸਭ ਰੁੜ ਗਿਆ ਹੋਇਆ, ਡੰਗਰ ਨਹੀਂ ਪਤਾ ਕਿੱਥੇ ਨੇ, ਹੈ ਨਾ। ਸੋ ਅੱਛਾ ਨਹੀਂ ਹੈ, ਪਰ ਜਿਹੜੀ ਇੱਕ ਜਿਹਨੂੰ ਕਹੋ ਨਾ ਇੱਕ ਜਿਹੜੀ ਆਸ ਦੀ ਕਿਰਨ ਹੈ, ਉਹ ਇਹ ਹੈ ਕਿ ਬਹੁਤ ਲੋਕ ਇਸ ਵੇਲੇ ਮਦਦ ਲਈ ਆ ਰਹੇ ਨੇ, ਹੈ ਨਾ। ਹਰਿਆਣੇ ਤੋਂ ਵੀ, ਬਹੁਤ ਸਾਰੀਆਂ ਸਟੇਟਸ ਤੋਂ ਵੀ ਜਿਹੜੇ ਲੋਕ ਨੇ ਉਹ ਇਹ ਦਰਦ ਨੂੰ ਮਹਿਸੂਸ ਕਰ ਰਹੇ ਨੇ, ਸਮਝ ਰਹੇ ਨੇ ਕਿ ਇਸ ਵੇਲੇ Punjab ਨੂੰ ਹਰ ਕਿਸੇ ਦੀ ਲੋੜ ਹੈ। ਸੋ ਸਾਰੇ ਜਣੇ ਜਿਹੜਾ ਇੱਥੇ ਆ ਰਹੇ ਨੇ ਉਹ ਸਾਡੀ ਇੱਕ ਉਮੀਦ ਦੀ ਕਿਰਨ ਹੈਗੀ ਹੈ। ਔਰ ਮੈਂ ਉਹਨਾਂ ਸਾਰਿਆਂ ਨੂੰ ਇਹ ਕਹਾਂਗੀ ਕਿ ਤੁਸੀਂ ਅੱਜ ਆ ਰਹੇ ਹੋ ਅਤੇ ਸਾਨੂੰ ਦਸ ਦਿਨ ਬਾਅਦ ਜਦੋਂ ਇਹ ਪਾਣੀ ਉਤਰਦਾ, ਜਿੰਨੇ ਵੀ ਦਿਨ ਬਾਅਦ ਇਹ ਪਾਣੀ ਉਤਰਦਾ, ਸਾਡਾ ਸਭ ਤੋਂ ਵੱਡਾ ਚੈਲੰਜ ਉਹ ਟਾਈਮ ਹੋਏਗਾ ਔਰ ਸਾਡਾ ਉਸ ਤੋਂ ਵੀ ਵੱਡਾ ਚੈਲੰਜ ਹੋਏਗਾ ਇਹਨਾਂ ਪਰਿਵਾਰਾਂ ਦਾ ਮੁੜ ਵਸੇਬਾ, ਇਹਨਾਂ ਪਰਿਵਾਰਾਂ ਨੂੰ ਰੀਹੈਬਿਲੀਟੇਟ ਕਰਨਾ, ਆਪਦੇ ਪੈਰਾਂ ਸਿਰ ਦੁਬਾਰਾ ਤੋਂ ਖੜ੍ਹੇ ਕਰਨਾ। ਸੋ ਮੈਂ ਅੱਜ ਤੁਹਾਡੇ ਰਾਹੀਂ ਇਹ ਸਾਰਿਆਂ ਨੂੰ ਇੱਕ ਅਪੀਲ ਕਰਨੀ ਚਾਹੁੰਦੀ ਹਾਂ ਕਿ ਆਓ ਸਾਰੇ ਜਣੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅਸੀਂ ਇੱਕ ਇੱਕ ਪਰਿਵਾਰ ਨੂੰ ਗੋਦ ਲੈਂਦੇ ਹਾਂ, ਤਾਂ ਕਿ ਸਾਨੂੰ ਪਤਾ ਹੋਏ ਕਿ ਇਸ ਪਰਿਵਾਰ ਨੂੰ ਇਹ ਜ਼ਰੂਰਤ ਸੀ, ਅਸੀਂ ਇਹ ਪੂਰੀ ਕਰਤੀ ਹੈ, ਇਸ ਪਰਿਵਾਰ ਨੂੰ ਇਹ ਜ਼ਰੂਰਤ ਸੀਗੀ, ਅਸੀਂ ਇਹ ਪੂਰੀ ਕਰਤੀ। ਉਹਦੇ ਵਿੱਚ ਕਿਤੇ ਵੀ ਕੋਈ ਅਨਈਕੁਅਲ ਡਿਸਟ੍ਰੀਬਿਊਸ਼ਨ ਵਾਲਾ ਸੀਨ ਨਹੀਂ ਆਉਂਦਾ, ਉਹਦੇ 'ਚ ਜਿਹਦੀ ਜਿਹਦੀ ਜਿਵੇਂ ਦੀ ਲੋੜ ਹੋਏਗੀ ਉਹ ਪੂਰੀ ਕੀਤੀ ਜਾਏਗੀ। ਸੋ ਉਹਦੇ ਲਈ ਮੈਂ ਚਾਹੁੰਦੀ ਹਾਂ ਵੀ ਸਾਰੇ ਜਣੇ ਇਕੱਠੇ ਹੋਈਏ।
ਤੁਹਾਡੇ ਵੱਲੋਂ ਇੱਕ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ, ਉਸ ਮੁਹਿੰਮ ਦਾ ਕੀ ਨਾਮ ਹੋਏਗਾ ਤੇ ਕੀ ਉਹਦੀਆਂ ਗਤੀਵਿਧੀਆਂ ਹੋਣਗੀਆਂ?
ਆ ਦੇਖੋ, ਮੁਹਿੰਮ ਤਾਂ ਇਹੀ ਮੈਂ ਚਾਹੁੰਦੀ ਸੀ ਕਿ ਅਡੋਪਟ ਅ ਫੈਮਿਲੀ ਹੈ, ਹੈ ਨਾ, ਵੀ ਇੱਕ ਪਰਿਵਾਰ ਨੂੰ ਗੋਦ ਲਈਏ ਜਾਂ ਇੱਕ ਪਰਿਵਾਰ ਮੈਂ ਜ਼ਿੰਮੇਵਾਰ, ਕਿ ਇੱਕ ਪਰਿਵਾਰ ਲਈ ਮੇਰੀ ਜ਼ਿੰਮੇਵਾਰੀ ਹੈ ਕਿ ਇਹ ਪਰਿਵਾਰ ਲਈ ਮੈਂ ਉਦੋਂ ਤੱਕ ਜ਼ਿੰਮੇਵਾਰੀ ਲਵਾਂਗਾ ਜਦੋਂ ਤੱਕ ਇਸ ਪਰਿਵਾਰ ਦੀ ਜਿਹੜੀ ਜ਼ਿੰਦਗੀ ਹੈ ਉਹ ਉਹਦੀ ਗੱਡੀ ਲੀਹ 'ਤੇ ਨਹੀਂ ਆ ਜਾਂਦੀ, ਹੈ ਨਾ। ਜਦ ਤੱਕ ਇਹ ਰੀਹੈਬਿਲੀਟੇਟ ਨਹੀਂ ਹੋ ਜਾਂਦੇ, ਜਦ ਤੱਕ ਉਹ ਮੁੜ ਨਹੀਂ ਵਸ ਜਾਂਦੇ, ਉਦੋਂ ਤੱਕ ਜਿਹੜੀ ਸਾਡੀ ਜ਼ਿੰਮੇਵਾਰੀ ਹੈ। ਸਾਡੇ ਕੋਲ ਬਹੁਤ ਸਾਰੀਆਂ ਟੀਮਾਂ ਇਹਦੇ ਲਈ ਤਿਆਰ ਨੇ। ਜਿਵੇਂ ਜੇ ਮੈਂ ਗੱਲ ਕਰਾਂ ਤਾਂ ਰਾਤ ਮੈਂ ਇੱਕ ਰੋਟਰੀ ਦੇ ਪਲੈਟਫਾਰਮ 'ਤੇ ਗੱਲ ਕੀਤੀ ਸੀ, ਤਾਂ ਉੱਥੇ ਹੀ ਜਿਹੜੇ ਲੋਕ ਬੈਠੇ ਸੀ ਉਹਨਾਂ ਨੇ ਹੀ ਮੈਨੂੰ ਕਹਿ ਦਿੱਤਾ, ਔਰ ਹੁਣ ਤੱਕ ਮੇਰੇ ਕੋਲ ਤਕਰੀਬਨ ਢਾਈ ਤਿੰਨ ਸੌ ਫੈਮਿਲੀਜ਼ ਦੇ ਲਈ ਤਾਂ ਕਾਲ ਆ ਵੀ ਚੁੱਕੇ ਹੈਗੇ ਆ। ਸੋ ਅਸੀਂ ਸਾਡੇ ਲਈ ਉਹ ਕੋਈ ਇੰਨਾ ਵੱਡਾ ਕੰਮ ਨਹੀਂ। ਅਸੀਂ ਉਹ ਪਰ ਉਹ ਵਾਲੇ ਅਸੀਂ ਪਿੰਡ ਆਈਡੈਂਟੀਫਾਈ, ਪਿੰਡਾਂ 'ਚ ਅਸੀਂ ਪਹਿਲੇ ਘੁੰਮ ਰਹੇ ਹਾਂ, ਅਸੀਂ ਉਹ ਪਿੰਡ ਆਈਡੈਂਟੀਫਾਈ ਕਰਕੇ ਆਪਣੇ ਜਿਹੜੀਆਂ ਟੀਮਾਂ ਨੇ ਉਹਨਾਂ ਨੂੰ ਉਹਨਾਂ ਪਿੰਡਾਂ 'ਚ ਭੇਜ ਦੇਣਾ ਕਿ ਹਰ ਪਰਿਵਾਰ ਦੀ ਤੁਸੀਂ ਰਿਕੁਆਇਰਮੈਂਟ ਲੈ ਆਓ। ਡੋਨਰ ਸਾਡੇ ਕੋਲ ਹੋਏਗਾ, ਡੋਨਰ ਨੂੰ ਅਸੀਂ ਕਹਿਣਾ ਆਹ ਤੁਹਾਡਾ ਪਰਿਵਾਰ ਹੈ, ਤੁਹਾਡਾ ਪਰਿਵਾਰ ਹੈ, ਤੁਹਾਡਾ ਪਰਿਵਾਰ ਹੈ, ਇਹਨੂੰ ਇਹਦਾ ਮੁੜ ਵਸੇਬਾ ਤੁਹਾਡੀ ਜ਼ਿੰਮੇਵਾਰੀ, ਇਹਦਾ ਮੁੜ ਵਸੇਬਾ ਤੁਹਾਡੀ ਜ਼ਿੰਮੇਵਾਰੀ ਹੈ। ਸੋ ਅਸੀਂ ਸਾਰੇ ਜਣੇ ਇੱਕ ਪਲੇਟਫਾਰਮ ਤੇ ਆਈਏ ਔਰ ਮੈਨੂੰ ਲੱਗਦਾ ਕਿ ਅਗਰ ਅਸੀਂ ਇਸ ਪਲੇਟਫਾਰਮ ਤੇ ਆਉਂਦੇ ਹਾਂ ਤਾਂ ਇੱਕ ਬਹੁਤ ਵਧੀਆ ਉਪਰਾਲਾ ਹੋਏਗਾ।
ਮੈਮ, ਆਪਾਂ ਦੇਖ ਰਹੇ, ਤੁਸੀਂ ਵੀ ਦੇਖਿਆ ਹੋਊਗਾ, ਅਸੀਂ ਵੀ ਡੇਲੀ ਵੇਖਦੇ ਹਾਂ ਜਦੋਂ ਕਵਰਿੰਗ ਕਰੀਦੀ ਆ ਕਿ ਪੂਰਾ Punjab ਨਹੀਂ, ਹਰਿਆਣਾ, ਰਾਜਸਥਾਨ ਜਾਂ ਹੋਰ ਸਟੇਟਾਂ ਤੋਂ ਜਿਹੜੇ ਆ ਦਾਨੀ ਸੱਜਣਾ ਸਮਾਜ ਸੇਵੀ ਲੋਕ ਆ ਅਜਨਾਲੇ ਵੱਲ ਨੂੰ ਵਹੀਰਾਂ ਘੱਤ ਕੇ ਆ ਰਹੇ ਆ, ਪਰ ਕੁਝ ਲੋਕ ਅਜਿਹੇ ਹੈਗੇ ਆ ਆਪਣੇ ਇੱਧਰ ਏਰੀਏ ਦੇ ਵਿੱਚ, ਉਹ ਦੁਰਵਰਤੋਂ ਵੀ ਕਰ ਰਹੇ ਆ, ਸਮਾਨ ਦੀ ਜਮ੍ਹਾਂਖੋਰੀ ਵੀ ਕਰ ਰਹੇ ਆ, ਇਕੱਠਾ ਕਰ ਰਹੇ ਆ। ਕਿਵੇਂ ਦੇਖਦੇ ਹੋ ਸਾਰਿਆਂ ਨੂੰ?
ਆ ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਜਿਹੜੇ ਦੂਰ ਦੁਰਾਡਿਓਂ ਸਾਰੇ ਜਣੇ ਇਸ ਵੇਲੇ Punjab ਦੇ ਵਿੱਚ ਆ ਰਹੇ ਆ, ਸੇਵਾ ਕਰਨ ਦੀ ਮਨਸ਼ਾ ਦੇ ਨਾਲ ਆ ਰਹੇ ਆ। ਪਰ ਐਟ the same time ਮੈਂ ਸੁਨੇਹਾ ਦੇਣਾ ਚਾਹੁੰਦੀ ਹਾਂ, ਜਿਹੜੇ ਲੋਕ ਅਨਨੈਸੈਸਰੀਲੀ ਕਿਸੇ ਚੀਜ਼ ਨੂੰ ਸਟੋਰ ਕਰ ਰਹੇ ਆ, ਤੇ ਆਪਾਂ ਥੋੜ੍ਹਾ ਰੱਬ ਤੋਂ ਡਰੀਏ। ਰੱਬ ਨਾ ਕਰੇ ਕਿ ਸਾਨੂੰ ਇਹੋ ਜਿਹੇ ਹਾਲਾਤਾਂ 'ਚ ਕਦੇ ਰਾਸ਼ਨ ਲੈਣਾ ਪਏ। ਸੋ ਇੱਦਾਂ ਨਾ ਕਰੀਏ। ਜਿਹੜੇ ਜੈਨੂਇਨਲੀ ਨੀਡੀ ਨੇ, ਜਿੱਥੇ ਜੈਨੂਇਨਲੀ ਰਿਕੁਆਇਰਮੈਂਟ ਹੈ, ਸਮਾਨ ਸਿਰਫ ਉੱਥੇ ਭੇਜਿਆ ਜਾਏ।
ਅੱਜ ਤੁਸੀਂ ਵੱਖ-ਵੱਖ ਏਰੀਆ ਦਾ ਅਜਨਾਲਾ ਦਾ ਦੌਰਾ ਕੀਤਾ, ਕਿਹੋ ਜਿਹੇ ਹਾਲਾਤ ਤੁਹਾਡੇ ਸਾਹਮਣੇ ਨਜ਼ਰ ਆਏ?
ਆ ਦੇਖੋ, ਮੈਂ ਤਾਂ ਪਰਸੋਂ ਵੀ ਗਈ ਸੀ, ਮੈਂ ਅੱਜ ਵੀ ਆਈ ਹਾਂ, ਮੈਂ ਤਿੰਨ ਦਿਨ ਪਹਿਲਾਂ ਵੀ ਆਈ ਹਾਂ। ਹਾਲਾਤ ਤਾਂ ਚੰਗੇ ਨਹੀਂ ਹੈ, ਹੈ ਨਾ। ਅੱਜ ਸਵੇਰੇ ਉਹ ਦਿਖਾ ਰਹੇ ਸੀ, ਕਹਿੰਦੇ ਮੈਂ ਸਾਈਕਲ ਤੇ ਕਿਤੇ ਜਾਣ ਦਾ ਸੋਚਿਆ ਕਿਉਂਕਿ ਥੱਲੇ ਤੇ ਪਾਣੀ ਸੀ, ਤਾਂ ਸਾਈਕਲ ਦੇ ਉੱਤੇ ਸੱਪ ਸੀ ਕਿੰਨਾ ਵੱਡਾ ਬੈਠਾ ਹੋਇਆ। ਸੋ ਇਹ ਜੇ ਅਸੀਂ ਵੀ ਜਦੋਂ ਬੋਟ 'ਚ ਜਾਂਦੇ ਰਹੇ, ਅਸੀਂ ਕਿੰਨੇ ਹੀ ਸੱਪ ਦੇਖੇ ਆ। ਸੋ ਹਾਲਾਤ ਚੰਗੇ ਨਹੀਂ ਆ। ਮੈਂ ਤਾਂ ਦੱਸ ਰਹੀ ਹਾਂ ਕਿ ਜਿੱਦਾਂ ਨੇ ਪਾਣੀ ਥੱਲੇ ਆਉਣਾ, ਸਾਡੇ ਲਈ ਸਭ ਤੋਂ ਵੱਡਾ ਚੈਲੰਜ ਜਿਹੜਾ ਉਹ ਹੈ। ਸੋ ਆਪਣੀ ਐਨਰਜੀ, ਰਿਸੋਰਸ ਆਪਾਂ ਉਸ ਟਾਈਮ ਲਈ ਬਚਾ ਕੇ ਰੱਖੀਏ।
ਕੁਝ ਮੌਤਾਂ ਵੀ ਹੋਈਆਂ ਦੇਖ ਰਹੇ ਹਾਂ ਆਪਾਂ।
ਹਾਂਜੀ, ਹੋ ਰਹੀਆਂ, ਬਹੁਤ ਬਹੁਤ ਮੰਦਭਾਗੀ ਗੱਲ ਹੈ, ਪਰ ਇਹ ਕੁਦਰਤ ਦੀ ਕਰੋਪੀ ਹੈ। ਇਹਨੂੰ ਸਾਰੇ ਅਸੀਂ ਰਲ ਮਿਲ ਕੇ ਤਾਂ ਨਜਿੱਠ ਸਕਦੇ ਹਾਂ, ਪਰ ਜੇ ਅਸੀਂ ਆਪਣਾ ਆਹ ਰਵੱਈਆ ਰੱਖਿਆ ਕਿ ਅਸੀਂ ਆਹ ਵੀ ਸਟੋਰ ਕਰ ਲਈਏ, ਅਸੀਂ ਆਹ ਇੱਥੇ ਇਕੱਠਾ ਕਰ ਲਈਏ, ਤਾਂ ਇਹ ਇਹ ਬਹੁਤ ਗਲਤ ਹੋਏਗਾ।
ਆਮ ਲੋਕਾਂ ਨੂੰ ਕੀ ਅਪੀਲ ਕਰੋਗੇ ਹੁਣ ਇਹਨਾਂ ਹਾਲਾਤਾਂ ਦੇ ਮੱਦੇ?
ਬਸ ਮੈਂ ਸਾਰੇ ਲੋਕਾਂ ਨੂੰ ਇਹੀ ਅਪੀਲ ਕਰਨੀ ਚਾਹੁੰਦੀ ਹਾਂ ਕਿ ਇਸ ਵੇਲੇ ਇਸ ਕਹਿਰ ਨੂੰ ਸਿਆਣਪ ਦੇ ਨਾਲ, ਏਕੇ ਦੇ ਨਾਲ ਆਪਾਂ ਨਜਿੱਠੀਏ। ਮੈਂ ਬਾਰ-ਬਾਰ ਕਹਿ ਰਹੀ ਹਾਂ ਕਿ ਜਿੱਥੇ ਜਿਹਨੂੰ ਜੋ ਲੋੜ ਹੈ ਨਾ, ਆਪਣੀ ਡਿਊਟੀ ਸਮਝਦੇ ਹੋਏ, ਨੈਤਿਕ ਜ਼ਿੰਮੇਵਾਰੀ ਸਮਝਦੇ ਹੋਏ ਅਸੀਂ ਉੱਥੇ ਉਹ ਪਹੁੰਚਾਈਏ।
ਧੰਨਵਾਦ ਜੀ। ਸੋ ਇਹ ਸਨ ਵਿਧਾਇਕਾ ਜੀਵਨਜੋਤ ਕੌਰ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜੇ ਹੜ੍ਹ ਪ੍ਰਭਾਵਿਤ ਜਿਹੜਾ ਹਾਲਾਤ ਨੇ ਜਿਹੜੇ ਰੂਬਰੂ ਕੀਤਾ ਦਰਸ਼ਕਾਂ ਦੇ, ਇਸ ਦੇ ਨਾਲ ਜਿਹੜੀ ਉਹਨਾਂ ਵੱਲੋਂ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ ਉਹਦੇ ਨਾਲ ਦੱਸ- ਉਹਦੇ ਬਾਰੇ ਵੀ ਵਿਸਤਾਰਪੂਰਵਕ ਜਾਣਕਾਰੀ ਦਿੱਤੀ। ਇਸ ਦੇ ਨਾਲ ਹੀ ਉਹਨਾਂ ਜਿਹੜਾ ਲੋਕ ਜੋ ਦੁਰਵਰਤੋਂ ਕਰ ਰਿਹਾ, ਸਮਾਨ ਜਮ੍ਹਾਂ ਕਰ ਰਿਹਾ, ਉਹਨਾਂ ਨੂੰ ਵੀ ਅਪੀਲ ਕੀਤੀ ਤੇ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਅਪੀਲ ਕੀਤੀ ਕਿ ਉਹ ਲੋੜਵੰਦਾਂ ਤੱਕ ਹੀ ਸਮਾਨ ਪਹੁੰਚਾਉਣ। ਅਜਨਾਲਾ ਤੋਂ Ajit WebTV ਲਈ ਗੁਰਪ੍ਰੀਤ ਸਿੰਘ ਢਿੱਲੋਂ ਦੀ ਰਿਪੋਰਟ।
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਗੁਰਪ੍ਰੀਤ ਸਿੰਘ ਢਿੱਲੋਂ। ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਲਈ ਸਮਾਜ ਸੇਵੀ ਸੰਸਥਾਵਾਂ ਤੇ ਰਾਜਨੀਤਿਕ ਲੋਕਾਂ ਦਾ ਅਜਨਾਲਾ ਵੱਲ ਨੂੰ ਆਉਣਾ ਲਗਾਤਾਰ ਜਾਰੀ ਹੈ। ਸਾਡੇ ਨਾਲ ਨੇ ਅੰਮ੍ਰਿਤਸਰ ਤੋਂ ਵਿਧਾਇਕਾ ਜੀਵਨਜੋਤ ਕੌਰ ਜੀ, ਜੋ ਅੱਜ ਸਵੇਰ ਤੋਂ ਹੀ ਲਗਾਤਾਰ ਹੜ੍ਹ ਪ੍ਰਭਾਵਿਤ ਲੋਕਾਂ ਦੀ ਜਿਹੜੇ ਹਾਲ ਜਾਣ ਰਹੇ ਆ, ਉਹਨਾਂ ਨੂੰ ਸਮੱਗਰੀ ਪਹੁੰਚਾ ਰਹੇ ਆ। ਉਹਨਾਂ ਵੱਲੋਂ ਇੱਕ ਨਵੀਂ ਮੁਹਿੰਮ ਦਾ ਆਗਾਜ਼ ਵੀ ਕੀਤਾ ਜਾ ਰਿਹਾ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਮੈਮ, ਸਭ ਤੋਂ ਪਹਿਲਾਂ ਤੁਹਾਡਾ Ajit WebTV ਤੇ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, thank you.
ਅੱਜ ਤੁਸੀਂ ਹੜ੍ਹ ਪ੍ਰਭਾਵਿਤ ਏਰੀਆ ਦਾ ਜਾਇਜ਼ਾ ਲੈ ਕੇ ਆਏ, ਜੋ ਬਹੁਤ ਭਿਆਨਕ ਮੰਜ਼ਰ ਦੇਖਣ ਨੂੰ ਮਿਲ ਰਿਹਾ, ਕਈ ਨੁਕਸਾਨ ਹੋਇਆ, ਕੀ ਕਹਿਣਾ?
ਦੇਖੋ, ਅੱਜ ਹੀ ਨਹੀਂ, ਮੈਂ ਪਿਛਲੇ ਕਾਫੀ ਸਮੇਂ ਤੋਂ ਜਦੋਂ ਤੋਂ ਸਾਡੇ ਤੇ ਇਹ ਮੁਸੀਬਤ ਪਈ ਹੈ, ਮੈਂ ਉਸ ਦਿਨ ਤੋਂ ਹੀ ਅਜਨਾਲੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਗਈ ਹਾਂ। ਸੋ ਜੋ ਮੰਜ਼ਰ ਹੈ ਉਹ ਚੰਗਾ ਨਹੀਂ ਹੈ, ਦੇਖ ਕੇ ਬਹੁਤ ਮਨ ਉਦਾਸ ਹੁੰਦਾ ਹੈ, ਮਨ ਭਾਰੀ ਵੀ ਹੈ, ਅਪਸੈਟ ਹੋ ਕੇ ਜਾਂਦੇ ਹਾਂ, ਕਿਉਂਕਿ ਜਦੋਂ ਅਸੀਂ ਚਿਹਰੇ ਦੇਖਦੇ ਹਾਂ ਤਾਂ ਚਿਹਰੇ ਜਾਏ ਸਾਨੂੰ ਕਹਿੰਦੇ ਇਹੀ ਨੇ ਵੀ ਚੜ੍ਹਦੀ ਕਲਾ 'ਚ ਹਾਂ, ਪਰ ਚਿਹਰਿਆਂ ਤੋਂ ਦੇਖ ਕੇ ਲੱਗਦਾ ਵੀ ਚੜ੍ਹਦੀ ਕਲਾ 'ਚ ਨਹੀਂ ਹੈ, ਢਹਿੰਦੀ ਕਲਾ 'ਚ ਨੇ ਕਈ ਲੋਕ, ਹੈ ਨਾ। ਅਤੇ ਕਈ ਘਰ ਮੈਂ ਇਹੋ ਜਿਹੇ ਦੇਖੇ ਜਿਹੜੇ ਦਸ ਦਸ ਫੁੱਟ ਪਾਣੀ ਆਸ-ਪਾਸ ਅਤੇ ਇਕੱਲਾ ਘਰ ਹੈ ਅੰਦਰ, ਬਜ਼ੁਰਗ ਇਕੱਲਾ ਉੱਪਰ ਹੈ, ਛੱਤ ਦੇ ਉੱਤੇ ਤਰਪਾਲ ਲਗਾਈ ਹੋਈ ਹੈ ਅਤੇ ਇਕੱਲਾ ਬਜ਼ੁਰਗ ਹੈ, ਘਰ ਕੁਛ ਵੀ ਨਹੀਂ ਹੈ, ਸਭ ਰੁੜ ਗਿਆ ਹੋਇਆ, ਡੰਗਰ ਨਹੀਂ ਪਤਾ ਕਿੱਥੇ ਨੇ, ਹੈ ਨਾ। ਸੋ ਅੱਛਾ ਨਹੀਂ ਹੈ, ਪਰ ਜਿਹੜੀ ਇੱਕ ਜਿਹਨੂੰ ਕਹੋ ਨਾ ਇੱਕ ਜਿਹੜੀ ਆਸ ਦੀ ਕਿਰਨ ਹੈ, ਉਹ ਇਹ ਹੈ ਕਿ ਬਹੁਤ ਲੋਕ ਇਸ ਵੇਲੇ ਮਦਦ ਲਈ ਆ ਰਹੇ ਨੇ, ਹੈ ਨਾ। ਹਰਿਆਣੇ ਤੋਂ ਵੀ, ਬਹੁਤ ਸਾਰੀਆਂ ਸਟੇਟਸ ਤੋਂ ਵੀ ਜਿਹੜੇ ਲੋਕ ਨੇ ਉਹ ਇਹ ਦਰਦ ਨੂੰ ਮਹਿਸੂਸ ਕਰ ਰਹੇ ਨੇ, ਸਮਝ ਰਹੇ ਨੇ ਕਿ ਇਸ ਵੇਲੇ Punjab ਨੂੰ ਹਰ ਕਿਸੇ ਦੀ ਲੋੜ ਹੈ। ਸੋ ਸਾਰੇ ਜਣੇ ਜਿਹੜਾ ਇੱਥੇ ਆ ਰਹੇ ਨੇ ਉਹ ਸਾਡੀ ਇੱਕ ਉਮੀਦ ਦੀ ਕਿਰਨ ਹੈਗੀ ਹੈ। ਔਰ ਮੈਂ ਉਹਨਾਂ ਸਾਰਿਆਂ ਨੂੰ ਇਹ ਕਹਾਂਗੀ ਕਿ ਤੁਸੀਂ ਅੱਜ ਆ ਰਹੇ ਹੋ ਅਤੇ ਸਾਨੂੰ ਦਸ ਦਿਨ ਬਾਅਦ ਜਦੋਂ ਇਹ ਪਾਣੀ ਉਤਰਦਾ, ਜਿੰਨੇ ਵੀ ਦਿਨ ਬਾਅਦ ਇਹ ਪਾਣੀ ਉਤਰਦਾ, ਸਾਡਾ ਸਭ ਤੋਂ ਵੱਡਾ ਚੈਲੰਜ ਉਹ ਟਾਈਮ ਹੋਏਗਾ ਔਰ ਸਾਡਾ ਉਸ ਤੋਂ ਵੀ ਵੱਡਾ ਚੈਲੰਜ ਹੋਏਗਾ ਇਹਨਾਂ ਪਰਿਵਾਰਾਂ ਦਾ ਮੁੜ ਵਸੇਬਾ, ਇਹਨਾਂ ਪਰਿਵਾਰਾਂ ਨੂੰ ਰੀਹੈਬਿਲੀਟੇਟ ਕਰਨਾ, ਆਪਦੇ ਪੈਰਾਂ ਸਿਰ ਦੁਬਾਰਾ ਤੋਂ ਖੜ੍ਹੇ ਕਰਨਾ। ਸੋ ਮੈਂ ਅੱਜ ਤੁਹਾਡੇ ਰਾਹੀਂ ਇਹ ਸਾਰਿਆਂ ਨੂੰ ਇੱਕ ਅਪੀਲ ਕਰਨੀ ਚਾਹੁੰਦੀ ਹਾਂ ਕਿ ਆਓ ਸਾਰੇ ਜਣੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅਸੀਂ ਇੱਕ ਇੱਕ ਪਰਿਵਾਰ ਨੂੰ ਗੋਦ ਲੈਂਦੇ ਹਾਂ, ਤਾਂ ਕਿ ਸਾਨੂੰ ਪਤਾ ਹੋਏ ਕਿ ਇਸ ਪਰਿਵਾਰ ਨੂੰ ਇਹ ਜ਼ਰੂਰਤ ਸੀ, ਅਸੀਂ ਇਹ ਪੂਰੀ ਕਰਤੀ ਹੈ, ਇਸ ਪਰਿਵਾਰ ਨੂੰ ਇਹ ਜ਼ਰੂਰਤ ਸੀਗੀ, ਅਸੀਂ ਇਹ ਪੂਰੀ ਕਰਤੀ। ਉਹਦੇ ਵਿੱਚ ਕਿਤੇ ਵੀ ਕੋਈ ਅਨਈਕੁਅਲ ਡਿਸਟ੍ਰੀਬਿਊਸ਼ਨ ਵਾਲਾ ਸੀਨ ਨਹੀਂ ਆਉਂਦਾ, ਉਹਦੇ 'ਚ ਜਿਹਦੀ ਜਿਹਦੀ ਜਿਵੇਂ ਦੀ ਲੋੜ ਹੋਏਗੀ ਉਹ ਪੂਰੀ ਕੀਤੀ ਜਾਏਗੀ। ਸੋ ਉਹਦੇ ਲਈ ਮੈਂ ਚਾਹੁੰਦੀ ਹਾਂ ਵੀ ਸਾਰੇ ਜਣੇ ਇਕੱਠੇ ਹੋਈਏ।
ਤੁਹਾਡੇ ਵੱਲੋਂ ਇੱਕ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ, ਉਸ ਮੁਹਿੰਮ ਦਾ ਕੀ ਨਾਮ ਹੋਏਗਾ ਤੇ ਕੀ ਉਹਦੀਆਂ ਗਤੀਵਿਧੀਆਂ ਹੋਣਗੀਆਂ?
ਆ ਦੇਖੋ, ਮੁਹਿੰਮ ਤਾਂ ਇਹੀ ਮੈਂ ਚਾਹੁੰਦੀ ਸੀ ਕਿ ਅਡੋਪਟ ਅ ਫੈਮਿਲੀ ਹੈ, ਹੈ ਨਾ, ਵੀ ਇੱਕ ਪਰਿਵਾਰ ਨੂੰ ਗੋਦ ਲਈਏ ਜਾਂ ਇੱਕ ਪਰਿਵਾਰ ਮੈਂ ਜ਼ਿੰਮੇਵਾਰ, ਕਿ ਇੱਕ ਪਰਿਵਾਰ ਲਈ ਮੇਰੀ ਜ਼ਿੰਮੇਵਾਰੀ ਹੈ ਕਿ ਇਹ ਪਰਿਵਾਰ ਲਈ ਮੈਂ ਉਦੋਂ ਤੱਕ ਜ਼ਿੰਮੇਵਾਰੀ ਲਵਾਂਗਾ ਜਦੋਂ ਤੱਕ ਇਸ ਪਰਿਵਾਰ ਦੀ ਜਿਹੜੀ ਜ਼ਿੰਦਗੀ ਹੈ ਉਹ ਉਹਦੀ ਗੱਡੀ ਲੀਹ 'ਤੇ ਨਹੀਂ ਆ ਜਾਂਦੀ, ਹੈ ਨਾ। ਜਦ ਤੱਕ ਇਹ ਰੀਹੈਬਿਲੀਟੇਟ ਨਹੀਂ ਹੋ ਜਾਂਦੇ, ਜਦ ਤੱਕ ਉਹ ਮੁੜ ਨਹੀਂ ਵਸ ਜਾਂਦੇ, ਉਦੋਂ ਤੱਕ ਜਿਹੜੀ ਸਾਡੀ ਜ਼ਿੰਮੇਵਾਰੀ ਹੈ। ਸਾਡੇ ਕੋਲ ਬਹੁਤ ਸਾਰੀਆਂ ਟੀਮਾਂ ਇਹਦੇ ਲਈ ਤਿਆਰ ਨੇ। ਜਿਵੇਂ ਜੇ ਮੈਂ ਗੱਲ ਕਰਾਂ ਤਾਂ ਰਾਤ ਮੈਂ ਇੱਕ ਰੋਟਰੀ ਦੇ ਪਲੈਟਫਾਰਮ 'ਤੇ ਗੱਲ ਕੀਤੀ ਸੀ, ਤਾਂ ਉੱਥੇ ਹੀ ਜਿਹੜੇ ਲੋਕ ਬੈਠੇ ਸੀ ਉਹਨਾਂ ਨੇ ਹੀ ਮੈਨੂੰ ਕਹਿ ਦਿੱਤਾ, ਔਰ ਹੁਣ ਤੱਕ ਮੇਰੇ ਕੋਲ ਤਕਰੀਬਨ ਢਾਈ ਤਿੰਨ ਸੌ ਫੈਮਿਲੀਜ਼ ਦੇ ਲਈ ਤਾਂ ਕਾਲ ਆ ਵੀ ਚੁੱਕੇ ਹੈਗੇ ਆ। ਸੋ ਅਸੀਂ ਸਾਡੇ ਲਈ ਉਹ ਕੋਈ ਇੰਨਾ ਵੱਡਾ ਕੰਮ ਨਹੀਂ। ਅਸੀਂ ਉਹ ਪਰ ਉਹ ਵਾਲੇ ਅਸੀਂ ਪਿੰਡ ਆਈਡੈਂਟੀਫਾਈ, ਪਿੰਡਾਂ 'ਚ ਅਸੀਂ ਪਹਿਲੇ ਘੁੰਮ ਰਹੇ ਹਾਂ, ਅਸੀਂ ਉਹ ਪਿੰਡ ਆਈਡੈਂਟੀਫਾਈ ਕਰਕੇ ਆਪਣੇ ਜਿਹੜੀਆਂ ਟੀਮਾਂ ਨੇ ਉਹਨਾਂ ਨੂੰ ਉਹਨਾਂ ਪਿੰਡਾਂ 'ਚ ਭੇਜ ਦੇਣਾ ਕਿ ਹਰ ਪਰਿਵਾਰ ਦੀ ਤੁਸੀਂ ਰਿਕੁਆਇਰਮੈਂਟ ਲੈ ਆਓ। ਡੋਨਰ ਸਾਡੇ ਕੋਲ ਹੋਏਗਾ, ਡੋਨਰ ਨੂੰ ਅਸੀਂ ਕਹਿਣਾ ਆਹ ਤੁਹਾਡਾ ਪਰਿਵਾਰ ਹੈ, ਤੁਹਾਡਾ ਪਰਿਵਾਰ ਹੈ, ਤੁਹਾਡਾ ਪਰਿਵਾਰ ਹੈ, ਇਹਨੂੰ ਇਹਦਾ ਮੁੜ ਵਸੇਬਾ ਤੁਹਾਡੀ ਜ਼ਿੰਮੇਵਾਰੀ, ਇਹਦਾ ਮੁੜ ਵਸੇਬਾ ਤੁਹਾਡੀ ਜ਼ਿੰਮੇਵਾਰੀ ਹੈ। ਸੋ ਅਸੀਂ ਸਾਰੇ ਜਣੇ ਇੱਕ ਪਲੇਟਫਾਰਮ ਤੇ ਆਈਏ ਔਰ ਮੈਨੂੰ ਲੱਗਦਾ ਕਿ ਅਗਰ ਅਸੀਂ ਇਸ ਪਲੇਟਫਾਰਮ ਤੇ ਆਉਂਦੇ ਹਾਂ ਤਾਂ ਇੱਕ ਬਹੁਤ ਵਧੀਆ ਉਪਰਾਲਾ ਹੋਏਗਾ।
ਮੈਮ, ਆਪਾਂ ਦੇਖ ਰਹੇ, ਤੁਸੀਂ ਵੀ ਦੇਖਿਆ ਹੋਊਗਾ, ਅਸੀਂ ਵੀ ਡੇਲੀ ਵੇਖਦੇ ਹਾਂ ਜਦੋਂ ਕਵਰਿੰਗ ਕਰੀਦੀ ਆ ਕਿ ਪੂਰਾ Punjab ਨਹੀਂ, ਹਰਿਆਣਾ, ਰਾਜਸਥਾਨ ਜਾਂ ਹੋਰ ਸਟੇਟਾਂ ਤੋਂ ਜਿਹੜੇ ਆ ਦਾਨੀ ਸੱਜਣਾ ਸਮਾਜ ਸੇਵੀ ਲੋਕ ਆ ਅਜਨਾਲੇ ਵੱਲ ਨੂੰ ਵਹੀਰਾਂ ਘੱਤ ਕੇ ਆ ਰਹੇ ਆ, ਪਰ ਕੁਝ ਲੋਕ ਅਜਿਹੇ ਹੈਗੇ ਆਪਣੇ ਇੱਧਰ ਏਰੀਏ ਦੇ ਵਿੱਚ ਉਹ ਦੁਰਵਰਤੋਂ ਵੀ ਕਰ ਰਹੇ ਆ, ਸਮਾਨ ਦੀ ਜਮ੍ਹਾਂਖੋਰੀ ਵੀ ਕਰ ਰਹੇ ਆ, ਇਕੱਠਾ ਕਰ ਰਹੇ ਆ। ਕਿਵੇਂ ਦੇਖਦੇ ਜੋ ਸਾਰਿਆਂ ਨੂੰ?
ਆ ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਜਿਹੜੇ ਦੂਰ ਦੁਰਾਡਿਓਂ ਸਾਰੇ ਜਣੇ ਇਸ ਵੇਲੇ Punjab ਦੇ ਵਿੱਚ ਆ ਰਹੇ ਆ, ਸੇਵਾ ਕਰਨ ਦੀ ਮਨਸ਼ਾ ਦੇ ਨਾਲ ਆ ਰਹੇ ਆ। ਪਰ ਐਟ the same time ਮੈਂ ਸੁਨੇਹਾ ਦੇਣਾ ਚਾਹੁੰਦੀ ਹਾਂ, ਜਿਹੜੇ ਲੋਕ ਅਨਨਸੈਸਰੀਲੀ ਕਿਸੇ ਚੀਜ਼ ਨੂੰ ਸਟੋਰ ਕਰ ਰਹੇ ਆ, ਤੇ ਆਪਾਂ ਥੋੜ੍ਹਾ ਰੱਬ ਤੋਂ ਡਰੀਏ। ਰੱਬ ਨਾ ਕਰੇ ਕਿ ਸਾਨੂੰ ਇਹੋ ਜਿਹੇ ਹਾਲਾਤਾਂ 'ਚ ਕਦੇ ਰਾਸ਼ਨ ਲੈਣਾ ਪਏ। ਸੋ ਇੱਦਾਂ ਨਾ ਕਰੀਏ। ਜਿਹੜੇ ਜੈਨੂਇਨਲੀ ਨੀਡੀ ਨੇ, ਜਿੱਥੇ ਜੈਨੂਇਨਲੀ ਰਿਕੁਆਇਰਮੈਂਟ ਹੈ, ਸਮਾਨ ਸਿਰਫ ਉੱਥੇ ਭੇਜਿਆ ਜਾਏ।
ਅੱਜ ਤੁਸੀਂ ਵੱਖ-ਵੱਖ ਏਰੀਆ ਦਾ ਅਜਨਾਲਾ ਦਾ ਦੌਰਾ ਕੀਤਾ, ਕਿਹੋ ਜਿਹੇ ਹਾਲਾਤ ਤੁਹਾਡੇ ਸਾਹਮਣੇ ਨਜ਼ਰ ਆਏ?
ਆ ਦੇਖੋ, ਮੈਂ ਤਾਂ ਪਰਸੋਂ ਵੀ ਗਈ ਸੀ, ਮੈਂ ਅੱਜ ਵੀ ਆਈ ਹਾਂ, ਮੈਂ ਤਿੰਨ ਦਿਨ ਪਹਿਲਾਂ ਵੀ ਆਈ ਹਾਂ। ਹਾਲਾਤ ਤਾਂ ਚੰਗੇ ਨਹੀਂ ਹੈ, ਹੈ ਨਾ। ਅੱਜ ਸਵੇਰੇ ਉਹ ਦਿਖਾ ਰਹੇ ਸੀ, ਕਹਿੰਦੇ ਮੈਂ ਸਾਈਕਲ ਤੇ ਕਿਤੇ ਜਾਣ ਦਾ ਸੋਚਿਆ ਕਿਉਂਕਿ ਥੱਲੇ ਤੇ ਪਾਣੀ ਸੀ, ਤਾਂ ਸਾਈਕਲ ਦੇ ਉੱਤੇ ਸੱਪ ਸੀ ਕਿੰਨਾ ਵੱਡਾ ਬੈਠਾ ਹੋਇਆ। ਸੋ ਇਹ ਜੇ ਅਸੀਂ ਵੀ ਜਦੋਂ ਬੋਟ 'ਚ ਜਾਂਦੇ ਰਹੇ, ਅਸੀਂ ਕਿੰਨੇ ਹੀ ਸੱਪ ਦੇਖੇ ਆ। ਸੋ ਹਾਲਾਤ ਚੰਗੇ ਨਹੀਂ ਆ। ਮੈਂ ਤਾਂ ਦੱਸ ਰਹੀ ਹਾਂ ਕਿ ਜਿੱਦਾਂ ਨੇ ਪਾਣੀ ਥੱਲੇ ਆਉਣਾ, ਸਾਡੇ ਲਈ ਸਭ ਤੋਂ ਵੱਡਾ ਚੈਲੰਜ ਜਿਹੜਾ ਉਹ ਹੈ। ਸੋ ਆਪਣੀ ਐਨਰਜੀ, ਰਿਸੋਰਸ ਆਪਾਂ ਉਸ ਟਾਈਮ ਲਈ ਬਚਾ ਕੇ ਰੱਖੀਏ।
ਕੁਝ ਮੌਤਾਂ ਵੀ ਹੋਈਆਂ ਦੇਖ ਰਹੇ ਹਾਂ ਆਪਾਂ।
ਹਾਂਜੀ, ਹੋ ਰਹੀਆਂ, ਬਹੁਤ ਬਹੁਤ ਮੰਦਭਾਗੀ ਗੱਲ ਹੈ, ਪਰ ਇਹ ਕੁਦਰਤ ਦੀ ਕਰੋਪੀ ਹੈ, ਇਹਨੂੰ ਸਾਰੇ ਅਸੀਂ ਰਲ ਮਿਲ ਕੇ ਤਾਂ ਨਜਿੱਠ ਸਕਦੇ ਹਾਂ, ਪਰ ਜੇ ਅਸੀਂ ਆਪਣਾ ਆਹ ਰਵੱਈਆ ਰੱਖਿਆ ਕਿ ਅਸੀਂ ਆਹ ਵੀ ਸਟੋਰ ਕਰ ਲਈਏ, ਅਸੀਂ ਆਹ ਇੱਥੇ ਇਕੱਠਾ ਕਰ ਲਈਏ, ਤਾਂ ਇਹ ਇਹ ਬਹੁਤ ਗਲਤ ਹੋਏਗਾ।
ਆਮ ਲੋਕਾਂ ਨੂੰ ਕੀ ਅਪੀਲ ਕਰੋਗੇ ਹੁਣ ਇਹਨਾਂ ਹਾਲਾਤਾਂ ਦੇ ਮੱਦੇ?
ਬਸ ਮੈਂ ਸਾਰੇ ਲੋਕਾਂ ਨੂੰ ਇਹੀ ਅਪੀਲ ਕਰਨੀ ਚਾਹੁੰਦੀ ਹਾਂ ਕਿ ਇਸ ਵੇਲੇ ਇਸ ਕਹਿਰ ਨੂੰ ਸਿਆਣਪ ਦੇ ਨਾਲ, ਏਕੇ ਦੇ ਨਾਲ ਆਪਾਂ ਨਜਿੱਠੀਏ। ਮੈਂ ਬਾਰ-ਬਾਰ ਕਹਿ ਰਹੀ ਹਾਂ ਕਿ ਜਿੱਥੇ ਜਿਹਨੂੰ ਜੋ ਲੋੜ ਹੈ ਨਾ, ਆਪਣੀ ਡਿਊਟੀ ਸਮਝਦੇ ਹੋਏ, ਨੈਤਿਕ ਜ਼ਿੰਮੇਵਾਰੀ ਸਮਝਦੇ ਹੋਏ ਅਸੀਂ ਉੱਥੇ ਉਹ ਪਹੁੰਚਾਈਏ।
ਧੰਨਵਾਦ ਜੀ। ਸੋ ਇਹ ਸਨ ਵਿਧਾਇਕਾ ਜੀਵਨਜੋਤ ਕੌਰ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜੇ ਹੜ੍ਹ ਪ੍ਰਭਾਵਿਤ ਜਿਹੜਾ ਹਾਲਾਤ ਨੇ ਜਿਹੜੇ ਰੂਬਰੂ ਕੀਤਾ ਤਾਂ ਦਰਸ਼ਕਾਂ ਦੇ, ਇਸ ਦੇ ਨਾਲ ਜਿਹੜੀ ਉਹਨਾਂ ਵੱਲੋਂ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ ਉਹਦੇ ਨਾਲ ਦੱਸ- ਉਹਦੇ ਬਾਰੇ ਵੀ ਵਿਸਤਾਰਪੂਰਵਕ ਜਾਣਕਾਰੀ ਦਿੱਤੀ। ਇਸ ਦੇ ਨਾਲ ਹੀ ਉਹਨਾਂ ਜਿਹੜਾ ਲੋਕ ਜੋ ਦੁਰਵਰਤੋਂ ਕਰ ਰਿਹਾ, ਸਮਾਨ ਜਮ੍ਹਾਂ ਕਰ ਰਿਹਾ, ਉਹਨਾਂ ਨੂੰ ਵੀ ਅਪੀਲ ਕੀਤੀ ਤੇ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਅਪੀਲ ਕੀਤੀ ਕਿ ਉਹ ਲੋੜਵੰਦਾਂ ਤੱਕ ਹੀ ਸਮਾਨ ਪਹੁੰਚਾਉਣ। ਅਜਨਾਲਾ ਤੋਂ Ajit WebTV ਲਈ ਗੁਰਪ੍ਰੀਤ ਸਿੰਘ ਢਿੱਲੋਂ ਦੀ ਰਿਪੋਰਟ।
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਗੁਰਪ੍ਰੀਤ ਸਿੰਘ ਢਿੱਲੋਂ। ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਲਈ ਸਮਾਜ ਸੇਵੀ ਸੰਸਥਾਵਾਂ ਤੇ ਰਾਜਨੀਤਿਕ ਲੋਕਾਂ ਦਾ ਅਜਨਾਲਾ ਵੱਲ ਨੂੰ ਆਉਣਾ ਲਗਾਤਾਰ ਜਾਰੀ ਹੈ। ਸਾਡੇ ਨਾਲ ਨੇ ਅੰਮ੍ਰਿਤਸਰ ਤੋਂ ਵਿਧਾਇਕਾ ਜੀਵਨਜੋਤ ਕੌਰ ਜੀ, ਜੋ ਅੱਜ ਸਵੇਰ ਤੋਂ ਹੀ ਲਗਾਤਾਰ ਹੜ੍ਹ ਪ੍ਰਭਾਵਿਤ ਲੋਕਾਂ ਦੀ ਜਿਹੜੇ ਹਾਲ ਜਾਣ ਰਹੇ ਆ, ਉਹਨਾਂ ਨੂੰ ਸਮੱਗਰੀ ਪਹੁੰਚਾ ਰਹੇ ਆ। ਉਹਨਾਂ ਵੱਲੋਂ ਇੱਕ ਨਵੀਂ ਮੁਹਿੰਮ ਦਾ ਆਗਾਜ਼ ਵੀ ਕੀਤਾ ਜਾ ਰਿਹਾ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਮੈਮ, ਸਭ ਤੋਂ ਪਹਿਲਾਂ ਤੁਹਾਡਾ Ajit WebTV ਤੇ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, thank you.
ਅੱਜ ਤੁਸੀਂ ਹੜ੍ਹ ਪ੍ਰਭਾਵਿਤ ਏਰੀਆ ਦਾ ਜਾਇਜ਼ਾ ਲੈ ਕੇ ਆਏ, ਜੋ ਬਹੁਤ ਭਿਆਨਕ ਮੰਜ਼ਰ ਦੇਖਣ ਨੂੰ ਮਿਲ ਰਿਹਾ, ਕਈ ਨੁਕਸਾਨ ਹੋਇਆ, ਕੀ ਕਹਿਣਾ?
ਦੇਖੋ, ਅੱਜ ਹੀ ਨਹੀਂ, ਮੈਂ ਪਿਛਲੇ ਕਾਫੀ ਸਮੇਂ ਤੋਂ ਜਦੋਂ ਤੋਂ ਸਾਡੇ ਤੇ ਇਹ ਮੁਸੀਬਤ ਪਈ ਹੈ, ਮੈਂ ਉਸ ਦਿਨ ਤੋਂ ਹੀ ਅਜਨਾਲੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਗਈ ਹਾਂ। ਸੋ ਜੋ ਮੰਜ਼ਰ ਹੈ ਉਹ ਚੰਗਾ ਨਹੀਂ ਹੈ, ਦੇਖ ਕੇ ਬਹੁਤ ਮਨ ਉਦਾਸ ਹੁੰਦਾ ਹੈ, ਮਨ ਭਾਰੀ ਵੀ ਹੈ, ਅਪਸੈਟ ਹੋ ਕੇ ਜਾਂਦੇ ਹਾਂ, ਕਿਉਂਕਿ ਜਦੋਂ ਅਸੀਂ ਚਿਹਰੇ ਦੇਖਦੇ ਹਾਂ ਤਾਂ ਚਿਹਰੇ ਜਾਏ ਸਾਨੂੰ ਕਹਿੰਦੇ ਇਹੀ ਨੇ ਵੀ ਚੜ੍ਹਦੀ ਕਲਾ 'ਚ ਹਾਂ, ਪਰ ਚਿਹਰਿਆਂ ਤੋਂ ਦੇਖ ਕੇ ਲੱਗਦਾ ਵੀ ਚੜ੍ਹਦੀ ਕਲਾ 'ਚ ਨਹੀਂ ਹੈ, ਢਹਿੰਦੀ ਕਲਾ 'ਚ ਨੇ ਕਈ ਲੋਕ, ਹੈ ਨਾ। ਅਤੇ ਕਈ ਘਰ ਮੈਂ ਇਹੋ ਜਿਹੇ ਦੇਖੇ ਜਿਹੜੇ ਦਸ ਦਸ ਫੁੱਟ ਪਾਣੀ ਆਸ-ਪਾਸ ਅਤੇ ਇਕੱਲਾ ਘਰ ਹੈ ਅੰਦਰ, ਬਜ਼ੁਰਗ ਇਕੱਲਾ ਉੱਪਰ ਹੈ, ਛੱਤ ਦੇ ਉੱਤੇ ਤਰਪਾਲ ਲਗਾਈ ਹੋਈ ਹੈ ਅਤੇ ਇਕੱਲਾ ਬਜ਼ੁਰਗ ਹੈ, ਘਰ ਕੁਛ ਵੀ ਨਹੀਂ ਹੈ, ਸਭ ਰੁੜ ਗਿਆ ਹੋਇਆ, ਡੰਗਰ ਨਹੀਂ ਪਤਾ ਕਿੱਥੇ ਨੇ, ਹੈ ਨਾ। ਸੋ ਅੱਛਾ ਨਹੀਂ ਹੈ, ਪਰ ਜਿਹੜੀ ਇੱਕ ਜਿਹਨੂੰ ਕਹੋ ਨਾ ਇੱਕ ਜਿਹੜੀ ਆਸ ਦੀ ਕਿਰਨ ਹੈ, ਉਹ ਇਹ ਹੈ ਕਿ ਬਹੁਤ ਲੋਕ ਇਸ ਵੇਲੇ ਮਦਦ ਲਈ ਆ ਰਹੇ ਨੇ, ਹੈ ਨਾ। ਹਰਿਆਣੇ ਤੋਂ ਵੀ, ਬਹੁਤ ਸਾਰੀਆਂ ਸਟੇਟਸ ਤੋਂ ਵੀ ਜਿਹੜੇ ਲੋਕ ਨੇ ਉਹ ਇਹ ਦਰਦ ਨੂੰ ਮਹਿਸੂਸ ਕਰ ਰਹੇ ਨੇ, ਸਮਝ ਰਹੇ ਨੇ ਕਿ ਇਸ ਵੇਲੇ Punjab ਨੂੰ ਹਰ ਕਿਸੇ ਦੀ ਲੋੜ ਹੈ। ਸੋ ਸਾਰੇ ਜਣੇ ਜਿਹੜਾ ਇੱਥੇ ਆ ਰਹੇ ਨੇ ਉਹ ਸਾਡੀ ਇੱਕ ਉਮੀਦ ਦੀ ਕਿਰਨ ਹੈਗੀ ਹੈ। ਔਰ ਮੈਂ ਉਹਨਾਂ ਸਾਰਿਆਂ ਨੂੰ ਇਹ ਕਹਾਂਗੀ ਕਿ ਤੁਸੀਂ ਅੱਜ ਆ ਰਹੇ ਹੋ ਅਤੇ ਸਾਨੂੰ ਦਸ ਦਿਨ ਬਾਅਦ ਜਦੋਂ ਇਹ ਪਾਣੀ ਉਤਰਦਾ, ਜਿੰਨੇ ਵੀ ਦਿਨ ਬਾਅਦ ਇਹ ਪਾਣੀ ਉਤਰਦਾ, ਸਾਡਾ ਸਭ ਤੋਂ ਵੱਡਾ ਚੈਲੰਜ ਉਹ ਟਾਈਮ ਹੋਏਗਾ ਔਰ ਸਾਡਾ ਉਸ ਤੋਂ ਵੀ ਵੱਡਾ ਚੈਲੰਜ ਹੋਏਗਾ ਇਹਨਾਂ ਪਰਿਵਾਰਾਂ ਦਾ ਮੁੜ ਵਸੇਬਾ, ਇਹਨਾਂ ਪਰਿਵਾਰਾਂ ਨੂੰ ਰੀਹੈਬਿਲੀਟੇਟ ਕਰਨਾ, ਆਪਦੇ ਪੈਰਾਂ ਸਿਰ ਦੁਬਾਰਾ ਤੋਂ ਖੜ੍ਹੇ ਕਰਨਾ। ਸੋ ਮੈਂ ਅੱਜ ਤੁਹਾਡੇ ਰਾਹੀਂ ਇਹ ਸਾਰਿਆਂ ਨੂੰ ਇੱਕ ਅਪੀਲ ਕਰਨੀ ਚਾਹੁੰਦੀ ਹਾਂ ਕਿ ਆਓ ਸਾਰੇ ਜਣੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅਸੀਂ ਇੱਕ ਇੱਕ ਪਰਿਵਾਰ ਨੂੰ ਗੋਦ ਲੈਂਦੇ ਹਾਂ, ਤਾਂ ਕਿ ਸਾਨੂੰ ਪਤਾ ਹੋਏ ਕਿ ਇਸ ਪਰਿਵਾਰ ਨੂੰ ਇਹ ਜ਼ਰੂਰਤ ਸੀ, ਅਸੀਂ ਇਹ ਪੂਰੀ ਕਰਤੀ ਹੈ, ਇਸ ਪਰਿਵਾਰ ਨੂੰ ਇਹ ਜ਼ਰੂਰਤ ਸੀਗੀ, ਅਸੀਂ ਇਹ ਪੂਰੀ ਕਰਤੀ। ਉਹਦੇ ਵਿੱਚ ਕਿਤੇ ਵੀ ਕੋਈ ਅਨਈਕੁਅਲ ਡਿਸਟ੍ਰੀਬਿਊਸ਼ਨ ਵਾਲਾ ਸੀਨ ਨਹੀਂ ਆਉਂਦਾ, ਉਹਦੇ 'ਚ ਜਿਹਦੀ ਜਿਹਦੀ ਜਿਵੇਂ ਦੀ ਲੋੜ ਹੋਏਗੀ ਉਹ ਪੂਰੀ ਕੀਤੀ ਜਾਏਗੀ। ਸੋ ਉਹਦੇ ਲਈ ਮੈਂ ਚਾਹੁੰਦੀ ਹਾਂ ਵੀ ਸਾਰੇ ਜਣੇ ਇਕੱਠੇ ਹੋਈਏ।
ਤੁਹਾਡੇ ਵੱਲੋਂ ਇੱਕ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ, ਉਸ ਮੁਹਿੰਮ ਦਾ ਕੀ ਨਾਮ ਹੋਏਗਾ ਤੇ ਕੀ ਉਹਦੀਆਂ ਗਤੀਵਿਧੀਆਂ ਹੋਣਗੀਆਂ?
ਆ ਦੇਖੋ, ਮੁਹਿੰਮ ਤਾਂ ਇਹੀ ਮੈਂ ਚਾਹੁੰਦੀ ਸੀ ਕਿ ਅਡੋਪਟ ਅ ਫੈਮਿਲੀ ਹੈ, ਹੈ ਨਾ, ਵੀ ਇੱਕ ਪਰਿਵਾਰ ਨੂੰ ਗੋਦ ਲਈਏ ਜਾਂ ਇੱਕ ਪਰਿਵਾਰ ਮੈਂ ਜ਼ਿੰਮੇਵਾਰ, ਕਿ ਇੱਕ ਪਰਿਵਾਰ ਲਈ ਮੇਰੀ ਜ਼ਿੰਮੇਵਾਰੀ ਹੈ ਕਿ ਇਹ ਪਰਿਵਾਰ ਲਈ ਮੈਂ ਉਦੋਂ ਤੱਕ ਜ਼ਿੰਮੇਵਾਰੀ ਲਵਾਂਗਾ ਜਦੋਂ ਤੱਕ ਇਸ ਪਰਿਵਾਰ ਦੀ ਜਿਹੜੀ ਜ਼ਿੰਦਗੀ ਹੈ ਉਹ ਉਹਦੀ ਗੱਡੀ ਲੀਹ 'ਤੇ ਨਹੀਂ ਆ ਜਾਂਦੀ, ਹੈ ਨਾ। ਜਦ ਤੱਕ ਇਹ ਰੀਹੈਬਿਲੀਟੇਟ ਨਹੀਂ ਹੋ ਜਾਂਦੇ, ਜਦ ਤੱਕ ਉਹ ਮੁੜ ਨਹੀਂ ਵਸ ਜਾਂਦੇ, ਉਦੋਂ ਤੱਕ ਜਿਹੜੀ ਸਾਡੀ ਜ਼ਿੰਮੇਵਾਰੀ ਹੈ। ਸਾਡੇ ਕੋਲ ਬਹੁਤ ਸਾਰੀਆਂ ਟੀਮਾਂ ਇਹਦੇ ਲਈ ਤਿਆਰ ਨੇ। ਜਿਵੇਂ ਜੇ ਮੈਂ ਗੱਲ ਕਰਾਂ ਤਾਂ ਰਾਤ ਮੈਂ ਇੱਕ ਰੋਟਰੀ ਦੇ ਪਲੈਟਫਾਰਮ 'ਤੇ ਗੱਲ ਕੀਤੀ ਸੀ, ਤਾਂ ਉੱਥੇ ਹੀ ਜਿਹੜੇ ਲੋਕ ਬੈਠੇ ਸੀ ਉਹਨਾਂ ਨੇ ਹੀ ਮੈਨੂੰ ਕਹਿ ਦਿੱਤਾ, ਔਰ ਹੁਣ ਤੱਕ ਮੇਰੇ ਕੋਲ ਤਕਰੀਬਨ ਢਾਈ ਤਿੰਨ ਸੌ ਫੈਮਿਲੀਜ਼ ਦੇ ਲਈ ਤਾਂ ਕਾਲ ਆ ਵੀ ਚੁੱਕੇ ਹੈਗੇ ਆ। ਸੋ ਅਸੀਂ ਸਾਡੇ ਲਈ ਉਹ ਕੋਈ ਇੰਨਾ ਵੱਡਾ ਕੰਮ ਨਹੀਂ। ਅਸੀਂ ਉਹ ਪਰ ਉਹ ਵਾਲੇ ਅਸੀਂ ਪਿੰਡ ਆਈਡੈਂਟੀਫਾਈ, ਪਿੰਡਾਂ 'ਚ ਅਸੀਂ ਪਹਿਲੇ ਘੁੰਮ ਰਹੇ ਹਾਂ, ਅਸੀਂ ਉਹ ਪਿੰਡ ਆਈਡੈਂਟੀਫਾਈ ਕਰਕੇ ਆਪਣੇ ਜਿਹੜੀਆਂ ਟੀਮਾਂ ਨੇ ਉਹਨਾਂ ਨੂੰ ਉਹਨਾਂ ਪਿੰਡਾਂ 'ਚ ਭੇਜ ਦੇਣਾ ਕਿ ਹਰ ਪਰਿਵਾਰ ਦੀ ਤੁਸੀਂ ਰਿਕੁਆਇਰਮੈਂਟ ਲੈ ਆਓ। ਡੋਨਰ ਸਾਡੇ ਕੋਲ ਹੋਏਗਾ, ਡੋਨਰ ਨੂੰ ਅਸੀਂ ਕਹਿਣਾ ਆਹ ਤੁਹਾਡਾ ਪਰਿਵਾਰ ਹੈ, ਤੁਹਾਡਾ ਪਰਿਵਾਰ ਹੈ, ਤੁਹਾਡਾ ਪਰਿਵਾਰ ਹੈ, ਇਹਨੂੰ ਇਹਦਾ ਮੁੜ ਵਸੇਬਾ ਤੁਹਾਡੀ ਜ਼ਿੰਮੇਵਾਰੀ, ਇਹਦਾ ਮੁੜ ਵਸੇਬਾ ਤੁਹਾਡੀ ਜ਼ਿੰਮੇਵਾਰੀ ਹੈ। ਸੋ ਅਸੀਂ ਸਾਰੇ ਜਣੇ ਇੱਕ ਪਲੇਟਫਾਰਮ ਤੇ ਆਈਏ ਔਰ ਮੈਨੂੰ ਲੱਗਦਾ ਕਿ ਅਗਰ ਅਸੀਂ ਇਸ ਪਲੇਟਫਾਰਮ ਤੇ ਆਉਂਦੇ ਹਾਂ ਤਾਂ ਇੱਕ ਬਹੁਤ ਵਧੀਆ ਉਪਰਾਲਾ ਹੋਏਗਾ।
ਮੈਮ, ਆਪਾਂ ਦੇਖ ਰਹੇ, ਤੁਸੀਂ ਵੀ ਦੇਖਿਆ ਹੋਊਗਾ, ਅਸੀਂ ਵੀ ਡੇਲੀ ਵੇਖਦੇ ਹਾਂ ਜਦੋਂ ਕਵਰਿੰਗ ਕਰੀਦੀ ਆ ਕਿ ਪੂਰਾ Punjab ਨਹੀਂ, ਹਰਿਆਣਾ, ਰਾਜਸਥਾਨ ਜਾਂ ਹੋਰ ਸਟੇਟਾਂ ਤੋਂ ਜਿਹੜੇ ਆ ਦਾਨੀ ਸੱਜਣਾ ਸਮਾਜ ਸੇਵੀ ਲੋਕ ਆ ਅਜਨਾਲੇ ਵੱਲ ਨੂੰ ਵੀ ਹੀਰਾਂ ਘੱਤ ਕੇ ਆ ਰਹੇ ਆ, ਪਰ ਕੁਝ ਲੋਕ ਅਜਿਹੇ ਹੈਗੇ ਆ ਆਪਣੇ ਇੱਧਰ ਏਰੀਆ ਦੇ ਵਿੱਚ, ਉਹ ਦੁਰਵਰਤੋਂ ਵੀ ਕਰ ਰਹੇ ਆ, ਸਮਾਨ ਦੀ ਜਮ੍ਹਾਂਖੋਰੀ ਵੀ ਕਰ ਰਹੇ ਆ, ਇਕੱਠਾ ਕਰ ਰਹੇ ਆ। ਕਿਵੇਂ ਦੇਖਦੇ ਜੋ ਸਾਰਿਆਂ ਨੂੰ?
ਆ ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਜਿਹੜੇ ਦੂਰ ਦੁਰਾਡਿਓਂ ਸਾਰੇ ਜਣੇ ਇਸ ਵੇਲੇ Punjab ਦੇ ਵਿੱਚ ਆ ਰਹੇ ਆ, ਸੇਵਾ ਕਰਨ ਦੀ ਮਨਸ਼ਾ ਦੇ ਨਾਲ ਆ ਰਹੇ ਆ। ਪਰ ਐਟ the same time ਮੈਂ ਸੁਨੇਹਾ ਦੇਣਾ ਚਾਹੁੰਦੀ ਹਾਂ, ਜਿਹੜੇ ਲੋਕ ਅਨਨੈਸੈਸਰੀਲੀ ਕਿਸੇ ਚੀਜ਼ ਨੂੰ ਸਟੋਰ ਕਰ ਰਹੇ ਆ ਤੇ ਆਪਾਂ ਥੋੜ੍ਹਾ ਰੱਬ ਤੋਂ ਡਰੀਏ। ਰੱਬ ਨਾ ਕਰੇ ਕਿ ਸਾਨੂੰ ਇਹੋ ਜਿਹੇ ਹਾਲਾਤਾਂ 'ਚ ਕਦੇ ਰਾਸ਼ਨ ਲੈਣਾ ਪਏ। ਸੋ ਇੱਦਾਂ ਨਾ ਕਰੀਏ, ਜਿਹੜੇ ਜੈਨੂਇਨਲੀ ਨੀਡੀ ਨੇ, ਜਿੱਥੇ ਜੈਨੂਇਨਲੀ ਰਿਕੁਆਇਰਮੈਂਟ ਹੈ, ਸਮਾਨ ਸਿਰਫ ਉੱਥੇ ਭੇਜਿਆ ਜਾਏ।
ਅੱਜ ਤੁਸੀਂ ਵੱਖ-ਵੱਖ ਏਰੀਆ ਦਾ ਅਜਨਾਲਾ ਦਾ ਦੌਰਾ ਕੀਤਾ, ਕਿਹੋ ਜਿਹੇ ਹਾਲਾਤ ਤੁਹਾਡੇ ਸਾਹਮਣੇ ਨਜ਼ਰ ਆਏ?
ਆ ਦੇਖੋ, ਮੈਂ ਤਾਂ ਪਰਸੋਂ ਵੀ ਗਈ ਸੀ, ਮੈਂ ਅੱਜ ਵੀ ਆਈ ਹਾਂ, ਮੈਂ ਤਿੰਨ ਦਿਨ ਪਹਿਲਾਂ ਵੀ ਆਈ ਹਾਂ। ਹਾਲਾਤ ਤਾਂ ਚੰਗੇ ਨਹੀਂ ਹੈ, ਹੈ ਨਾ। ਅੱਜ ਸਵੇਰੇ ਉਹ ਦਿਖਾ ਰਹੇ ਸੀ, ਕਹਿੰਦੇ ਮੈਂ ਸਾਈਕਲ ਤੇ ਕਿਤੇ ਜਾਣ ਦਾ ਸੋਚਿਆ ਕਿਉਂਕਿ ਥੱਲੇ ਤੇ ਪਾਣੀ ਸੀ, ਤਾਂ ਸਾਈਕਲ ਦੇ ਉੱਤੇ ਸੱਪ ਸੀ ਕਿੰਨਾ ਵੱਡਾ ਬੈਠਾ ਹੋਇਆ। ਸੋ ਇਹ ਜੇ ਅਸੀਂ ਵੀ ਜਦੋਂ ਬੋਟ 'ਚ ਜਾਂਦੇ ਰਹੇ, ਅਸੀਂ ਕਿੰਨੇ ਹੀ ਸੱਪ ਦੇਖੇ ਆ। ਸੋ ਹਾਲਾਤ ਚੰਗੇ ਨਹੀਂ ਆ। ਮੈਂ ਤਾਂ ਦੱਸ ਰਹੀ ਹਾਂ ਕਿ ਜਿੱਦਾਂ ਇਹ ਪਾਣੀ ਥੱਲੇ ਆਉਣਾ, ਸਾਡੇ ਲਈ ਸਭ ਤੋਂ ਵੱਡਾ ਚੈਲੰਜ ਜਿਹੜਾ ਉਹ ਹੈ। ਸੋ ਆਪਣੀ ਐਨਰਜੀ, ਰਿਸੋਰਸ ਆਪਾਂ ਉਸ ਟਾਈਮ ਲਈ ਬਚਾ ਕੇ ਰੱਖੀਏ।
ਕੁਝ ਮੌਤਾਂ ਵੀ ਹੋਈਆਂ।